ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ 8-9 ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਸਾਰੀ ਮਿਕਸ ਵੈਰਾਈਟੀ, ਵੱਡੇ ਭਾਅ, ਛੋਟੇ ਭਾਅ, ਹਰ ਵਾਰ ਦੀ ਤਰ੍ਹਾਂ ਹਰ ਵੈਰਾਈਟੀ ਦਾ ਪਸ਼ੂ ਜਿਹੜਾ ਸਾਰੇ ਤੁਹਾਨੂੰ ਦਿਖਾਉਣੇ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਕੋਈ ਤੋਕੜ ਗੱਭਣ, ਕੋਈ ਸਜਰ, ਕੋਈ ਗੱਭਣ, ਕੋਈ ਹੌਲੇ ਭਾਅ, ਕੋਈ ਵੱਡੇ ਭਾਅ, ਸਾਰੇ ਜਿਹੜੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਹਾਨੂੰ ਮੱਝਾਂ ਦਿਖਾ ਦਿਆਂਗੇ ਤੇ ਫਿਰ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਤੇ ਗਾਵਾਂ ਵੀ ਵਿੱਚ ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਸਾਰੀ ਵੈਰਾਈਟੀ ਆ ਕਿ ਵੱਡੇ ਭਾਅ, ਛੋਟੇ ਭਾਅ, ਜਿਸ ਤਰ੍ਹਾਂ ਦੇ ਵੀ, ਤਾਜ਼ੀਆਂ ਸੂਈਆਂ, ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਮੇਰਾ ਕਲਗੀਧਰ ਪਾਤਸ਼ਾਹ ਜੀ।
ਚਲੋ ਵਧੀਆ, ਮਿਹਰਾਂ ਚਾਹੀਦੀਆਂ ਜੀ।
ਗੋਬਿੰਦ ਸਿੰਘ ਜੀ।
ਜਾਣਾ ਨਹੀਂ ਮੇਲਾ ਮੁੱਲਾ ਵੇਖਣ ਫਿਰ?
ਮੇਲਾ ਮੂਲਾ ਅਸੀਂ ਦਰਸ਼ਨ ਕਰ ਰਹੇ ਜੇ।
ਠੀਕ ਆ।
ਅਸੀਂ ਦਰਸ਼ਨ ਪਹਿਲੋਂ ਕਰ ਰਹੇ ਹਾਂ, ਅੱਜ ਤੋਂ 10-12 ਦਿਨ।
ਆਹੋ, ਉਦੋਂ ਤੁਸੀਂ ਉਹ ਕਰ ਆਏ ਜੇ ਦਰਸ਼ਨ।
ਹਾਂ, ਗੇਤੇ ਚੱਲ ਗਏ ਸਾਰੇ, ਘੁੰਮ ਘੰਮ ਆਏ ਹਾਂ।
ਠੀਕ ਆ।
ਫੇਰ ਕਿਦੋਂ ਕਿਤੇ ਕਰਮਾਂ 'ਚ ਕਰੂ ਮਾਲਕ, ਫੇਰ ਬੜਾ ਕਰਾਂਗੇ।
ਠੀਕ ਆ। ਤੇ ਅੱਜ ਫਿਰ ਚਾਰ ਮੱਝਾਂ ਤੇ।
ਅੱਜ ਆਪਣੇ ਕੋਲ ਚਾਰ ਮੱਝਾਂ ਵਾ।
ਹਾਂਜੀ।
ਆ ਤੋਕੜ ਗੱਭਣ ਇੱਕ ਮੱਝ ਵਿੱਚ ਰਾਤੀ ਜਾਂਦੀਆਂ ਵਾ, ਇੱਕ ਨਰੀ ਤੋਕੜ ਆ, ਦੋ ਕੁ ਤਿਆਰ ਆ, ਕੋਈ ਗਾਵਾਂ ਵਾ, ਸੂਈਆਂ ਵਾ, ਸੂਣ ਵਾਲੀਆਂ ਵਾ।
ਅੱਛਾ। ਠੀਕ ਹੈ। ਠੀਕ ਹੈ। ਵੈਰਾਈਟੀ ਸਾਰੀ ਆ ਗਏ।
ਵੈਰਾਈਟੀ ਸਾਰੀ ਹੈਗੀ ਆ।
ਤੇ ਉਹ ਵੇਖ ਗਿਆ ਸੀ ਉਦਣ ਵਾਲਾ ਮਾਲ ਫਿਰ?
ਉਹਦੇ ਨਾਲ ਮਾਲ ਵਿਕ ਗਿਆ ਸਾਰੇ, ਫਿਰ ਤੋਕੜ ਗੱਭਣ ਸਾਰੀਆਂ ਵਿਕੀਆਂ, ਤੋਕੜ ਗੱਭਣ ਸਾਰੀਆਂ ਵਿਕੀਆਂ ਟੋਟਲ ਹੀ।
ਠੀਕ ਆ। ਠੀਕ ਆ।
ਉਹ ਵੀ ਇੱਕ ਮਹੀਂ ਹੁਣ ਵਿਕੀ ਚੱਲੀ, ਵੀ ਲੱਦਣ ਲੱਗੇ ਆ, ਉਹ ਵੀ ਚੱਲੀ ਵਿਕੀ।
ਅੱਛਾ, ਉਹ ਵੀ ਚੱਲੀ ਆ।
ਹਾਂਜੀ, ਨਾ ਆਪਣਾ ਭਾਲਾ ਹੀ ਆ ਤੇ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਬਿਲਕੁਲ ਜੈਂਤੀਪੁਰ ਅੱਡਾ ਨੂੰ 4 ਕਿਲੋਮੀਟਰ ਆ।
ਚਲੋ ਨਾਮ ਦੱਸ ਦੇ ਕਰੀ। ਹਾਂਜੀ। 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 ਠੀਕ ਹੈ ਜੀ।
ਤੇ ਨੰਬਰ ਹੈਗੇ ਆ 98559 21491, ਦੂਜਾ ਹੈਗਾ 73473 76091, ਦੋਵੇਂ ਨੰਬਰ ਦੇ ਦਿਓ।
ਹਾਂਜੀ। ਠੀਕ ਆ। ਹਾਂਜੀ। ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਕਾਫੀ ਖੂਬਸੂਰਤ ਝੋਟੀ ਆ, ਸਿੰਗ ਬੜਾ ਪਿਆਰਾ ਜਿਹੜਾ ਇਹਦੇ ਕੋਲ।
ਫਿਰ ਵਾਲਾ ਪਹਿਲੇ ਨੰਬਰ ਆ ਝੋਟੀ ਵੇਖੋ, ਬਹੁਤ ਹੀ ਚੰਗੀ ਆ। ਜਿਹਨੂੰ ਲੋਕੀ 2 ਲੱਖ ਤੇ 2.5 ਲੱਖ ਤੇ 3 ਲੱਖ ਦੇ ਆਖ ਦਿੰਦੇ, ਉਹ ਚੀਜ਼ ਆ ਇਹ।
ਅੱਛਾ।
ਹੈਂ, ਇੱਕ ਦਾ ਨਕਸ਼ਾ ਸੂਵੇ ਦੂਜੇ ਆ।
ਸਾਂਭੇ ਸੰਭੇ ਚੰਗੀ ਆ ਜਿਹੜੀ, ਸਾਂਭੇ ਚੰਗੀ ਰੀਝ ਨਾਲ।
ਹਾਂਜੀ, ਸਾਂਭੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਮੋਹਰਾ ਦੀ ਝੋਟੀ ਆ ਜਿਹੜੀ।
ਮੋਹਰਾਂ ਗਾਣੀ ਆ ਜੀ। ਬਾਕੀ ਅਸੀਂ ਜਾਇਜ਼ ਹੀ ਲਈ ਆ ਤੇ ਜਾਇਜ਼ ਹੀ ਅਸੀਂ ਦੇ ਦੇਣੀ ਆ।
ਅੱਛਾ, ਇਹ ਆ ਕਿ
ਵੱਡੀ ਆ ਪੂਰੀ ਕੇ ਮੰਡੀ ਚ ਪਾਉਣ ਵਾਲੀ ਝੋਟੀ ਆ।
ਮੰਡੀ 'ਚ ਪਾਉਣ ਵਾਲੀ ਝੋਟੀ ਆ।
ਦਿਨ ਚ ਖੜਦੀ 10 15, ਜਦੋਂ ਮੇਰੇ ਕੋਲ ਵੀਰ ਭਰਾ ਲਾ ਦੂ ਲਾ ਦੂ। ਹਟ, ਉਹ ਖੋਲ ਝੋਟਾ ਬਾਹਰ ਬਣ।
ਅੱਜ ਲੈ ਆਓ ਵੀਰ ਜੀ।
ਪੂਰੀ ਵੱਡੀ ਬੰਦੇ ਦੇ ਸਿਰ ਜਿਹੜੀ ਝੋਟੀ ਆ ਕੇ ਚੱਲ ਕਰਮਾਂ ਦੀ। ਇਹ ਬਾਹਰ ਬੰਦ ਹੋ ਗਈ। ਉਹ ਬੰਦ ਹੈ ਹਲੇ ਤੇ ਬੰਦ ਹੈ।
ਐ ਜਾਮ ਨੂੰ ਵਰਗੀ ਕਾਲੀ ਵਰਗੀ।
ਇਹ ਹੈ ਕਿ ਪਿੱਠ ਪੁੜੇ ਦੇ ਵੀ ਜਿਹੜੀ ਪੂਰੀ ਚੜਾਈ 'ਚ ਆ।
ਜਾਤ ਨਾਲ ਕਰਤੂਤ ਵਾਲੀ ਆ ਕੇ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ ਪਹਿਲੇ ਸੂਏ ਨਾ ਜਿਹਨਾਂ ਅਸੀਂ ਲਈ ਆਪਾਂ ਝੂਠ ਨਹੀਂ ਮਾਰਨਾ, ਉਹਨਾਂ ਆਂਦੀ ਉਧਰੋਂ ਜਾ ਕੇ।
ਅੱਛਾ।
ਜੀ ਨਾਲੋਂ ਜਾ ਕੇ ਆਂਦੀ ਉਹਨਾਂ।
ਠੀਕ ਆ।
ਉਹਨਾਂ ਕੋਲ ਪਹਿਲੇ ਸੂਏ ਤੋਂ 16 ਕਿਲੋ ਕੱਢਿਆ ਇਹਨੇ।
ਅੱਛਾ।
ਹੁਣ ਹੀ ਲਾਗੋਂ ਬੰਨੇ ਲਈ ਆਪਣੇ।
ਅੱਛਾ।
ਹੁਣ ਵੇਖੋ 15 ਦਿਨ ਦੀ ਆ, 16 ਦਿਨ ਦੀ ਆ ਕਿ 18 ਦਿਨ ਦੀ ਆ, ਪਰ ਸਾਡੇ ਹਿਸਾਬ ਨਾਲ ਤੇ 15 ਤੋਂ ਬਾਹਰ ਨੂੰ ਜਾਊਗੀ।
ਅੱਛਾ। ਠੀਕ ਆ। ਤੇ ਮੁੱਲ?
ਮੁੱਲ ਇਹਦਾ ਕਰਨ ਨੂੰ ਭਾਵੇਂ 2 ਲੱਖ ਹੀ ਕਰ ਦਈਏ, ਕੋਈ ਗੱਲ ਵੇਖ ਵਾ ਕੇ, ਪਰ ਸਾਨੂੰ ਮਿਲੀ ਨਹੀਂ, ਅਸੀਂ ਲਈ ਘੱਟ ਆ ਤੇ ਨਾ ਸਾਡਾ 2 ਲੱਖ ਕਰਨ ਨੂੰ ਜੀ ਕਰਦਾ।
ਹਾਂਜੀ। ਅੱਛਾ। ਠੀਕ ਆ।
ਇੱਕ ਪੰਜੀ ਦੀ ਦੇ ਦਾਂਗੇ, ਇੱਕ ਪੰਜੀ ਦੇ ਦਾਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਇੱਕ ਪੰਜੀ ਦੀ। ਚਲੋ ਮੌਕੇ ਤੇ ਮਾਨ ਹੋਰ ਕਰ ਦੋਗੇ। ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਪਸੰਦ ਕਰੇ, ਇੱਕ ਵਾਰੀ ਸੌਦਾ ਕਰੇ, ਸਾਹਮਣੇ ਵੇਖੇ ਤੇ ਫਿਰ ਜਿਹੜਾ ਪਤਾ ਲੱਗਦਾ ਚੰਗੀ ਤਰ੍ਹਾਂ ਪਸ਼ੂ ਦਾ।
ਹਾਂ, ਆਮੋ ਸਾਹਮਣੇ ਵੇਖੀ ਆਣ ਕੇ ਵੀ ਚੀਜ਼ ਕੀ ਆ। ਹਾਂ, ਫੇਰ ਲੱਗੂ ਪਤਾ ਵੀ ਚੀਜ਼ ਕੀ ਆ।
ਅਜੇ ਤਿਆਰ ਹੋਣੀ ਆ ਚੰਗੀ, ਬੜੀ ਸ਼ਾਂਤ ਜੀ ਝੋਟੀ ਆ ਜਿਹੜੀ।
ਬਹੁਤ ਚੰਗੀ ਝੋਟੀ ਵੱਡੀ ਆ।
ਤੇ ਆ ਵੀ ਗੱਭਣ ਜੇ?
ਇਹ ਵੀ ਗੱਭਣ ਜੀ, ਇਹ ਸੂਪਣੀ ਮੈਂ ਮੇਰੇ ਹਿਸਾਬ ਨਾਲ ਤੇ ਅੱਜ ਰਾਤ ਸੂਪੂਗੀ,
ਲਿਆ ਤਿਆਰ ਹੀ ਆ ਦੇ ਕਰਨ ਸੂਣ ਵਾਲਾ, ਸੂਹ ਪੈਣਾ ਇਹਨੇ ਬਸ।
ਇਹਨੇ ਸੂਪਣਾ ਜਰਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ 10 ਕਿਲੋ ਕੱਢੂਗੀ, ਕੱਢੂਗੀ ਜ਼ਰੂਰ
10 ਦੇ ਲਾਗੇ ਵੀ ਜਿਹੜਾ ਕਹਿੰਦੇ ਚਵਾਈ ਜਾਊਗੀ।
ਕੱਢੂ 10 ਕਿਲੋ ਦੁੱਧ। ਬਣ ਗਈ ਥੱਲੇ ਫੱਬ ਗਈ ਆ ਗਾਈ ਨੂੰ।
ਤਿਆਰ ਬੜੀ ਹੋਈ ਥੱਲਿਆਂ ਪਰ।
ਹਾਂਜੀ,
ਆਜੋ ਲੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀਆਂ ਵੇਖ ਕੇ ਪਸੰਦ ਕਰਕੇ ਖੜਿਆ ਕਰੋ।
ਬਾਕੀ ਇਹ ਨਾ ਕੋਈ ਵੀਰ ਆਖੇ ਵੀ ਆਹ ਜਿਹੜੀ ਝੋਟੀ ਆ ਕੈਮਰਾ ਝੂਮ ਕੇ ਨਹੀਂ ਹੈ ਹੀ ਵੱਡੀ ਆ।
ਨਹੀਂ ਚਲੋ ਵੱਡੀ ਝੋਟੀ ਆ,
ਹੈ ਹੀ ਵੱਡੀ, ਇਹ ਨਾ ਵੀ ਆਖੇ ਫਿਰ ਅਗਲੇ ਵੀ।
ਬਾਕੀ ਕੋਈ ਗੱਲ ਨਹੀਂ, ਕੋਈ ਖੁੱਲਾ ਟਾਈਮ ਜਦੋਂ ਮਰਜ਼ੀ ਆਣ ਕੇ ਦੇਖ ਕੇ ਜਾਵੇ ਕੋਈ ਕਿ।
ਬਾਕੀ ਇੱਥੇ ਵੱਜੀਆਂ ਵਾ, ਸਾਈ ਪਾਵੇ ਕੋਈ ਜਿਸ ਤਰ੍ਹਾਂ ਮਰਜ਼ੀ ਆਣ ਕੇ ਵੇਖੇ,
ਹਾਂ, ਸਾਈ ਪਾਵੇ, ਜੇ ਕਹਿੰਦੇ ਨਾ ਫਿੱਟ ਆ ਉਹ ਸਾਈ ਵਾਪਸ ਲੈ ਲੈ।
ਸਾਈ ਵਾਪਸ ਲੈ ਜੇ।
ਸਾਈ ਤੇ 1 ਰੁਪਈਆ ਵੀ ਨਹੀਂ ਕਦੀ ਦੱਸ ਦੇਣਾ ਰੱਖਣੀ ਆ, ਸਾਈ ਲੈ ਲੈ ਜੀ, ਭਾਵੇਂ 1000 ਹੋਵੇ, ਭਾਵੇਂ 10,000 ਹੋਵੇ, ਭਾਵੇਂ ਲੱਖ ਹੋਵੇ, ਸਾਈ ਵਾਪਸ ਹੋਊ ਉਸੇ ਵੇਲੇ।
ਹਾਂਜੀ, ਨਹੀਂ ਫਿੱਟ ਤੇ ਆਪਣੀ ਸਾਈ ਲੈ ਜਾਓ ਹਨਾ। ਅੱਛਾ। ਤੇ ਮੁੱਲ ਇਹਦਾ ਫਿਰ ਜਿਹੜੀ ਹੁਣ ਵਿਖਾਈ ਮੱਝ?
ਇਹ 70,000 ਦੀ ਦੇ ਦਾਂਗੇ, ਉਹ 'ਚੋਂ 1,000 ਛੋਟ ਕਰ ਦਿਆਂਗੇ।
70,000 ਦੀ। ਠੀਕ ਹੈ ਜੀ।
ਹਾਂਜੀ,
ਤੇ ਆ ਗਈ ਹੁਣ ਆਪਣੇ ਕੋਲ ਇਹ ਤੋਕੜ ਗੱਭਣ ਜੇ?
ਇਹ ਤੋਕੜ ਗੱਭਣ ਜੇ, ਇਹ ਰਾਤੀ ਸਾਡੇ ਕੋਲ ਆਈ ਆ, ਚੈੱਕ ਅਸੀਂ ਘਰ ਲੈ ਕੇ ਕਰਾ ਲਈ ਆ।
ਅੱਛਾ। ਚੈੱਕ ਪਾਸ ਹੈ। ਅੱਛਾ।
5 ਮਹੀਨਿਆਂ ਨੂੰ ਕਹਿੰਦੇ ਪੰਜਾਂ ਦੀ ਨਿਕਲੀ ਆ ਤੇ 5 ਹੀ ਕਿਲੋ ਦੁੱਧ ਜੀ,
ਠੀਕ ਆ। 5 ਕਿਲੋ ਦੁੱਧ ਹੈ। ਮਿਲਦੀ ਦੋਵੇਂ ਟਾਈਮ ਕਿ ਇੱਕ?
ਦੋਵੇਂ ਟਾਈਮ ਮਿਲਦੀ ਜੀ।
ਦੋਵੇਂ ਟਾਈਮ ਮਿਲਦੀ ਹੈ। ਬਾਕੀ ਥਣ ਚੰਗੇ ਗੈਪ ਤੇ ਇਹਦਾ।
ਹਾਂਜੀ
ਪਹਿਲਾ ਹੀ ਸੂਆ ਜਾਂਦਾ ਜਿਹਦਾ ਕਿ ਦੂਜਾ ਜੇ?
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਆਜੋ ਲੈ ਵੀਰ ਜੀ।
ਸੀਲ ਤੇ ਆ ਜਿੱਦਾਂ ਬੱਕਰੀ ਹੁੰਦੀ ਹੈ।
ਠੀਕ ਆ। ਇਹ ਅੱਛਾ,
ਮਾਸਾ ਵੀ ਰਾਤੀ ਉੱਪਰ ਥਾਂ ਜਾਈ ਸੀ ਤੇ ਬੰਦ ਬਣ ਗਈ ਹੈ। ਰਾਤੀ ਮਾਸਾ ਕੁ ਪਾ ਦੇ ਜੋਗਰ ਮਿਲ ਪਈ, ਸਵੇਰੇ ਵੀ ਜੋਗਰ ਮਾਸਾ ਪਾਤਾ ਮਿਲ ਪਈ।
ਬਾਕੀ ਝੋਟੀ ਬਹੁਤ ਸੋਹਣੀ।
ਠੀਕ ਆ।
ਹਾਂਜੀ।
ਬਾਕੀ ਤੋਕੜ ਵੀ ਉਹੋ ਹੀ ਬੰਦਾ ਹੁੰਦਾ ਜਿਹਨੂੰ ਸਾਰੇ ਹਾਰੀ ਸਾਰੀ ਬੰਦੇ ਨਹੀਂ ਵਸਦੀ ਰੋਗ।
ਬਾਕੀ ਇਹ ਆ ਕਿ ਤੋਕੜ ਝੋਟੀ ਲੈਣ ਦਾ ਵੀ ਫਾਇਦਾ ਤਾਂ ਹੀ ਆ,
ਹਾਂ,
ਗਾਂ ਵੀ ਜੇ ਚੰਗੀ ਤਿਆਰ ਹੋਣੀ ਆ। ਤੇ ਇਹਦਾ ਮੁੱਲ ਇਹ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਅਸੀਂ ਕੋਈ ਉਹਨੇ ਵੀ ਕਰਨਾ ਵਾ, ਮੇਲਾ ਮੁੱਲਾ ਚੱਲਣ ਡਿਆ ਵਾ ਚਲੋ, ਤੇ ਕੋਈ ਭੈਣ ਭਰਾ ਲੈ ਹੀ
ਅੱਛਾ,
ਬਾਕੀ ਤੋਕੜ ਵਾਲਾ ਮੁੱਲ ਤੋਕੜ ਵਾਲਿਆ, ਸੱਜਰ ਵਾਲਾ ਸੱਜਰ ਵਾਲਾ।
ਜਾਵੇ।
ਹਾਂਜੀ
ਸੱਜਣਾ ਵੇਖੋ ਵਧੀਆ, ਤੁਸੀਂ ਮੰਨੋਗੇ ਰਾਤੀ ਜਲਸੀ ਵਿਆਹੀ ਸਾਡੇ ਕੋਲ,
ਸੱਜਰਾਂ ਵੀ ਵੱਜੀਆਂ ਵਾ, ਹਰ ਪ੍ਰਕਾਰ ਦਾ ਮਾਲ ਆ।
ਹਾਂਜੀ।
ਕਿਸੇ ਭਰਾ ਨੂੰ ਤਿੰਨ ਡੰਗ ਚੋ ਕੇ ਤੇ 24 ਕਿਲੋ ਮਿਲ ਕੇ ਦਿੱਤਾ ਜਲਸੀ ਥੱਲੋਂ 24 ਕਿਲੋ ਜਲਸੀ ਮਿਲ ਕੇ ਦਿੱਤਾ।
ਅੱਛਾ, 24 ਕਿਲੋ ਤਿੰਨ ਟਾਈਮ।
ਪਹਿਲੇ ਨੂੰ ਵੱਛੀ ਦੋਂਦੀ ਮੂੰਹ ਦੀ ਦੋਂਦੀ ਨਾ,
ਅੱਛਾ
ਦੋਂਦੀ ਵਛੀ।
ਦੋਂਦੀ ਵੱਛੀ 24 ਕਿਲੋ ਮਿਲ ਕੇ ਦਿੱਤਾ।
ਬਾਕੀ ਹੋਣੀ ਵਛੀਆਂ 30 30 ਕਿਲੋ ਵਾਲੀਆਂ ਜਲਸੀਆਂ।
ਅੱਛਾ
ਇੱਕ ਦੋ ਦਿਨ ਤੁਹਾਡੀ ਵੀਡੀਓ ਪਾ ਕੇ ਵੇਚਣੀਆਂ, ਰਾਤੀ ਵੇਚਣੀਆਂ ਨਹੀਂ,
ਹੁਣ ਵੀ ਉਹਨਾਂ 30 ਕਿਲੋ ਜਲਸੀ ਲੈ ਕੇ ਪਾਵਾਂਗੇ।
ਅੱਛਾ,
ਪਰ ਬੰਦੇ ਜ਼ਿਆਦਾ ਮਤਲਬ ਕਿ ਕਹਿੰਦੇ ਵੀ ਨਹੀਂ ਖੜਨੀ ਖੜਨੀ, ਵੀਡੀਓ ਪਾ ਕੇ ਮੈਂ ਤਾਂ ਰਹਿਣੀ ਦੀਆਂ ਜਾਂ ਕੇ
ਖਿੱਚ ਕੀਤੀ ਉਹਨਾਂ ਜ਼ਿਆਦੀ। ਠੀਕ ਆ, ਚਲ ਠੀਕ ਆ।
ਤਿੰਨ ਡੰਗ ਚੋ ਕੇ ਝੂਠੀ ਗੱਲ ਵੱਛੀ ਹੈ। ਹਾਂਜੀ,
ਤੇ ਇਹਦਾ ਮੁੱਲ ਆਪਾਂ ਦੱਸ ਦਈਏ
ਇਹਦਾ ਮੁੱਲ ਵੀ ਨਿਕਾ ਜਿਹਾ ਕਰਨਾ ਮੈਂ
ਛੋਟਾ ਹੀ ਜਾਇਜ਼ ਹੀ ਆ।
ਕਿੰਨਾ?
45,000 ਦੀ ਦੇ ਦਾਂਗੇ,
45,000 ਦੀ। ਵਿੱਚੋਂ ਕਰਦੇ ਨਾ ਮਾਨਤਾਨ ਹੋਰ।
ਹੋਰ ਹਜ਼ਾਰ ਛੱਡ ਦਿਆਂ, 44 ਦੇ ਦਾਂਗੇ।
ਠੀਕ ਆ, ਚਲੋ ਕੋਈ ਫੋਨ ਲਾਵੇ, ਬਾਕੀ ਮੇਲਾ ਮੂਲਾ ਚੱਲਣ ਦਿਆ, ਮਾਨਤਾਨ ਕਰਦੇ ਹੋਰ ਮੌਕੇ।
ਸਾਨੂੰ ਭਾਅ ਨਾਲ ਮਿਲ ਗਈ ਆ, ਆ ਮੇਰੇ ਭਾਅ ਨਾਲ ਮਿਲਦੀ, ਭਾਅ ਨਾਲ ਦੇ ਦਾਂਗੇ, 44,000 ਦੀ ਦੇ ਦਾਂਗੇ।
ਠੀਕ ਆ ਜੀ,
ਸੀਲ ਠੰਡੀ, ਥਣਾ ਥਣਾ ਦੀ ਸਫਾਈ ਬਿਲਕੁਲ ਫੁੱਲ ਹੋਊਗੀ।
ਠੀਕ ਆ।
5 ਮਹੀਨੇ ਦੇ ਗੱਭਣ ਦੀ ਗਰੰਟੀ ਹੋਊਗੀ। ਜਿੱਥੇ ਵੀ ਜਾਂਦੀ ਹੈ ਖਾਲੀ ਹੁੰਦੀ ਹੈ ਤੇ ਸਾਡੀ, ਅਸੀਂ ਜ਼ਿੰਮੇਵਾਰ ਹੋਵਾਂਗੇ, ਕਿਰਾਇਆ ਸਾਡਾ ਹੋਊਗਾ।
ਤੇ ਆ ਗੱਬਨ ਤੋਂ ਬਿਨਾਂ ਹੀ ਜੇ?
ਨਹੀਂ, ਇਹ ਗੱਭਣ ਤੋਂ ਬਿਨਾਂ ਬਣੀ ਥੋੜੇ ਚਿਰ ਦੀ ਆ, ਇਹਦੀ ਕੋਈ ਗਰੰਟੀ ਨਹੀਂ ਗੀ ਨਾ, ਇਹ ਨਹੀਂ ਚੱਕ ਪਾ ਸਕਦੀ।
ਅੱਛਾ, ਚੈੱਕ ਪਾਸ ਨਹੀਂ ਆ, ਇਹਦੀ ਗਰੰਟੀ ਕੋਈ ਨਹੀਂ ਆ।
ਇਹ ਕੋਲ 5 ਕਿਲੋ ਦੁੱਧ ਆ ਤੇ ਐਦਾਂ ਹੀ ਆ ਬਸ।
ਇਹਦੇ ਥਣ ਅਗਲੇ ਤੇ ਪਿਛਲੇ ਤੁਸੀਂ ਦੇਖ ਸਕਦੇ ਜੀ ਆਪਣੀ ਸਮਝ ਨਾਲ।
ਸੀਲ ਬੜੀ ਹੈ ਵੀ ਉਦਾਂ ਦੁੱਧ 5 ਕਿਲੋ ਆ।
ਬਾਕੀ ਆਪਣੇ ਕੋਲ ਹਰ ਪ੍ਰਕਾਰ ਦੇ ਮਾਲ ਹੁੰਦਾ ਵਾ।
ਅੱਛਾ,
ਤੋਕੜ ਵੀ ਹੁੰਦੀ ਆ, ਬੱਚੇ ਤੋਂ ਬਿਨਾਂ ਵੀ ਹੁੰਦੀ ਆ, ਸੱਜਰਾਂ ਵੀ ਹੁੰਦੀਆਂ ਵਾ। ਇਹ ਨਹੀਂ ਵੀ ਕੱਲੀਆਂ ਤੋਕੜਾਂ ਜਾਂ ਕੱਲੀਆਂ ਸੱਜਰਾਂ ਹੀ ਲਿਆਉਂਦੇ ਆ,
ਹਰ ਵੱਡਾ ਤੇ ਭਾਸ਼
ਆਹ ਵੇਖੋ ਝੋਟੀ ਕਿੱਦਾਂ ਦੀ ਆ।
ਕਿਉਂਕਿ ਆਪਾਂ ਤੇ ਮੁਨਾਫਾ ਲੈਣਾ ਵਾ।
ਇਹ ਆ ਕਿ ਦੁਕਾਨ ਆ, ਸਾਰਾ ਸੌਦਾ ਮਿਲਣਾ ਚਾਹੀਦਾ ਵਾ।
ਤੇ ਹਾਂ, ਆਪਾਂ ਨੂੰ ਤੇ ਮੁਨਾਫੇ ਨਾਲ ਮਤਲਬ ਆ।
ਬਿਲਕੁਲ ਜੀ,
ਹਾਂਜੀ, ਵੀ ਜਿੱਥੋਂ 1000 ਹਜ਼ਾਰ ਬਚ ਗਿਆ,
ਤੋਰੋ ਹਾਂ ਫਿਰ।
ਦੁਕਾਨ ਕਾਹਦੀ ਹੈ ਜੀ, ਉਥੋਂ ਚੀਜ਼ ਹਰ ਕੋਈ ਨੇ ਮਿਲੀ ਜੇ।
ਹਾਂਜੀ ਹਾਂਜੀ,
ਜੇ ਖੰਡ ਇਸ ਨੂੰ ਤੇ ਡੱਬੀ ਕਿੱਥੋਂ ਲੈਣੀ ਜਾ ਕੇ,
ਇਹ ਨਹੀਂ
ਠੀਕ ਆ, ਸਾਰੀਆਂ
ਹਰ ਪ੍ਰਕਾਰ ਦੇ ਮਾਲ।
ਡੱਬੀ ਵੀ ਚਾਹੀਦੀ ਆ।
ਚੀਜ਼ਾਂ ਮਿਲਣੀਆਂ ਜੀ। ਠੀਕ ਆ,
ਖੰਡ ਕਿਦੋਂ ਲੈਣ ਜਾਓ, ਪੱਤੀ ਕਦੋਂ ਲੈਣ ਜਾਓ?
ਬਾਕੀ ਆਪਾਂ ਨੂੰ ਤਾਂ ਚਲੋ ਰੋਟੀਆਂ ਵਾ, ਜਿੱਦਾਂ ਦਾ ਮਾਲ ਮਿਲਦਾ ਵਾ ਆਪਣਾ ਅੱਖਾਂ ਨਾਲ ਲੈਣਾ ਵਾ, ਜਦੋਂ ਪਤਾ ਵੀ ਆਪਾਂ ਵੇਚ ਸਕਦੇ ਆ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਇਹਦੇ ਕੋਲ ਤਰ੍ਹਾਂ ਦੁੱਧ ਕਿੰਨਾ ਪੱਕਾ?
ਇਹ ਤੋਂ 5 ਕਿਲੋ ਵੀ ਗਣੇ ਹੋ ਸਕਦਾ, 5 ਕਿਲੋ ਬਾਅਦ
5 ਕਿਲੋ ਕਿਲੋ ਨਹੀਂ,
5 ਕਿਲੋ ਹੀ।
ਜਾਊਗੇ ਉਦਾਂ ਬਹੁਤੇ, ਮਤਲਬ ਕਿ ਬੰਦੇ
ਅੱਛਾ,
ਇਹ ਵੀ ਇਹੋ ਜਿਹੀ ਥਾਂ ਦਵਾਈ ਆ।
ਉਧਰ ਉਹਨਾਂ ਦੇ ਵਿਆਹ ਰੇਟਾ ਰੂਟਾ ਤੇ ਪਏ ਹੀ ਰੌਲੇ ਰੱਪੇ ਚ, ਪੱਠੇ ਵੀ ਨਹੀਂ ਰਜੇ ਪੈਂਦੇ,
ਠੀਕ ਆ। ਅੱਛਾ, ਠੀਕ ਆ।
ਬਾਅਦ ਦੇ ਲੋਕੀ ਮੈਂ ਕੋਈ ਭੁੱਖੀ ਰਹੀ ਆ, ਮੁੰਡਾ ਮੰਡਾ ਨੇ ਬਾਹਰ ਗੱਲਾਂ ਘਰਾਂ 'ਚ ਕਈ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਜਿਹਨੂੰ ਕੋਈ
ਮੈਂ ਹੀ ਭੁੱਖੀ ਰਹੀ ਆ।
ਹਾਂਜੀ ਹਾਂਜੀ,
ਘਰਾਂ 'ਚ ਨਿੱਕੇ ਮੋਟੇ ਸਿਲਸਿਲੇ ਬੜੇ ਆ।
ਤੇ ਬਾਕੀ ਦੁੱਧ ਚਲੋ ਬਹੁਤਾ ਨਹੀਂ, ਚਲ ਇੰਨਾ ਵੀ ਦੇਈ ਜਾ, ਅਸੀਂ ਮੁੱਲ ਵੀ ਇੰਨਾ ਹੀ ਗਲੇ ਪਾਉਣਾ ਮੌਕੇ ਵਾਲਾ ਹੁਣ।
ਠੀਕ ਆ। ਕਿੰਨਾ ਹੁਣ ਮੌਕੇ ਤੇ ਮੁੱਲ ਇਹਦਾ?
ਹੁਣ 32,000 ਹੀ ਦੇ ਦਾਂਗੇ,
32,000 ਦੀ, ਵਿੱਚੋਂ ਛੋਟ ਛਾੜ ਮੌਕੇ ਤੇ ਹੋਰ।
ਹੋਰ ਹਜ਼ਾਰ ਛੋਟ ਕਰ ਦਾਂਗੇ, 31 ਦੀ ਦੇ ਦਾਂਗੇ।
ਅੱਛਾ, 31,000 ਦੀ ਝੋਟੀ।
ਪਹਿਲੇ ਸੂਏ ਝੋਟੀ ਜੀ, ਸੂਏ ਵੀ ਪਹਿਲੇ ਹੀ, ਮਗਰੇ ਤੇ ਕੱਟੀ ਸੀ, ਕੱਟੀ ਨਾਲ ਕੋਈ ਲਾ ਲਈ, ਆਪਾਂ ਝੂਠ ਨਹੀਂ ਮਾਰਨਾ।
ਵਿਸਾਖੀ ਦੇ ਮੌਕੇ ਤੇ 31,000 ਦੀ ਝੋਟੀ ਹੋਲੇ ਮਹੱਲੇ ਦੀ। ਠੀਕ ਆ। ਅੱਛਾ, ਠੀਕ ਆ, ਠੀਕ ਆ,
ਕੱਟੀ ਮਗਰ ਹੀ ਜੇ, ਕੱਟੀ ਨਾਲ ਹੀ ਹੁੰਦੀ, ਪਹਾੜੇ ਤੇ ਮਿਲਦੀ ਆ। ਇਹ ਚਲੋ ਪਹਾੜੇ ਤੇ ਮਿਲਦੀ ਤੇ ਕੱਟੀ ਲਾ ਲਓ ਤੁਸੀਂ।
ਠੀਕ। ਚਲੋ ਗਾਵਾਂ ਦਿਖਾ ਦਈਏ ਹੁਣ।
ਹੁਣ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਸੋਹਣੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇਹਦੇ ਮਗਰ ਬੱਚਾ ਕੀ ਜੇ?
ਬੱਚਾ ਨਹੀਂ ਮਗਰ।
ਵੱਛਾ ਜੀ।
ਮਗਰ ਇਹਦੇ ਵੱਛਾ ਹੈ।
ਬੱਚੀ ਦਾ ਬੜਾ ਚੰਗਾ ਲੱਗਦਾ ਪਰ ਵੇਖ ਲੈਂਦਾ।
ਵੱਛਾ ਟੀਕਾ ਕਿਸੇ ਨੇ ਚੰਗਾ ਭਰਾਇਆ, ਵੱਛਾ ਵੀ ਕਾਫੀ ਪਲਿਆ ਦਿੱਤਾ। ਸੂਆ ਕਿੰਨਵਾਂ ਜੇ ਇਹਦਾ?
ਬੱਚੀ ਦੀ
ਉਹਦਾ ਵੇਖਣ ਨੂੰ ਤਾਂ ਪਹਿਲਾਂ ਹੀ ਆਪਦੀ ਹੈ, ਪਰ ਦੂਜਾ ਵਾ।
ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਛਿੱਗੀ ਆ ਮੂੰਹ ਦੀ ਇਹ।
ਘਰ ਵਾਲਾ ਪਹਿਲੇ ਨਹੀਂ ਕਿਹਾ, ਪਰ ਅਸੀਂ ਦੂਜਾ ਮੰਨ ਕੇ ਨਹੀਂ ਚੱਲੇ ਅਗਲਾ।
ਤੇ ਸੂਆ ਕਿੰਨਾ, ਦੁੱਧ ਕਿੰਨਾ ਜੇ?
ਦੁੱਧ 22 ਕਿਲੋ ਜੇ।
ਤਿਆਰ ਹੈ।
ਦੁੱਧ 22 ਕਿਲੋ ਹੋਊ, ਤੁਸੀਂ 20 ਮੰਨ ਕੇ ਚੱਲੋ।
ਅੱਛਾ, ਬਿਲਕੁਲ ਤਿਆਰ ਕੰਡੇ ਦੇ।
ਲੀਟਰ ਵਾਲਾ।
ਰਾਤੀ 10 ਕਿਲੋ ਪੂਰਾ ਤੁਸੀਂ ਦੱਸੇ ਨਹੀਂ, ਕੰਡੇ ਦੇ 10 ਕਿਲੋ ਦੀ ਹੋਇਆ।
ਡਿੱਗੀ ਤੇ ਅਸੀਂ ਮਤਲਬ ਕੰਡੇ ਦੇ ਦੁੱਧ ਡੇਅਰੀ ਵਾਲਾ ਜਿਹੜਾ,
ਬੱਚੇ ਨੂੰ ਚੰਗਾ ਕੇ 10 ਕਿਲੋ ਆ ਜੇ ਵੱਖਰਾ ਖੜਿਆ ਦਾ ਹਾਂ, ਬੱਚੇ ਨੂੰ ਚੰਗਾ ਕੇ
ਅੱਛਾ ਅੱਛਾ, ਬੱਚੇ ਨੂੰ ਚੰਗਾ ਕੇ।
ਡੇਅਰੀ ਵਾਲਾ ਕੰਡੇ ਦੇ ਝੇਠ ਵਾਲਾ ਤਾਂ ਭਾਵੇਂ 14 15 ਹੋਵੇ ਇੱਕ ਟਾਈਮ ਦਾ।
ਅੱਛਾ, ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਹਫਤਾ ਕਰਾਂਗੇ।
ਅਜੇ ਤਾਂ ਦੁੱਧ ਵਾਜੂਗੀ ਕਿ ਹੋਰ
ਹਫਤਾ ਨਾਲ ਹੀ
ਆਹੋ, ਦੁੱਧ ਵਸੀ ਵੇਖੋ ਗੱਲ ਜਾਨ ਨੂੰ ਬੜੀ ਆ ਵੇਖੋ।
ਖੋਲ ਵਸ਼ੀ।
ਚਲੋ ਬਾਕੀ
ਕਿੰਨਾ ਕੁ ਚਵਾਈ ਜਾਊਗੀ? ਬਾਕੀ
ਬਾਬਾ ਜੀ ਪਤਾ ਕੋਈ ਜਿੰਨਾ ਕੱਦ ਹੈ ਨਾ ਇਹਦਾ, ਛੇਤੀ ਨਾਲ ਮੂੰਹ ਲਾ ਕੇ ਦੇ ਦੂ 35 ਕਿਲੋ, ਉਹ ਵੀ ਗੱਲ ਫੱਬਦੀ ਨਹੀਂ।
ਹਾਂਜੀ ਹਾਂਜੀ ਹਾਂਜੀ
ਗਾਂ ਤੇ ਕਿਸੇ ਦੇ ਕਰਮੇ ਗਾੜੀ ਕੋਈ 25 ਕਰ ਲੈ, 30 ਕਰ ਲੈ, ਐ ਟਾਈਮ ਤੇ 20 22 ਕਿਲੋ ਦੁੱਧ ਹੈਗਾ ਪਰ ਹੁਣ ਦੀ ਘੜੀ।
ਹਾਂਜੀ, ਜਿਹੜਾ ਘਰੋਂ ਚਵਾ ਕੇ ਦਊਗਾ।
ਆਪਣੇ ਘਰੇ ਕੰਡੇ ਨੇ ਤੋਲ ਕੇ ਦਵਾਂਗੇ।
ਗਾਂ ਦੀਆਂ ਗੱਲਾਂ ਨੂੰ ਝੂਠੇ ਲਫਾਫੇ ਮਾਰ ਜੀ, ਉਹ ਨਹੀਂ ਆਪਾਂ ਕਹਿ ਸਕਦਾ, ਕਹਿਣਾ ਹੀ ਆ।
ਤੋਰੋ ਫਿਰ ਇਹਨੂੰ। ਹਾਂਜੀ ਹਾਂਜੀ,
ਹਾਂਜੀ, ਜਿੰਨਾ ਕੱਦ ਵਜੇ ਨਾ, ਭਾਵੇਂ 80,000 ਮੁੱਲ ਪਾ ਦਈਏ, 85 ਪਾ ਦਈਏ, ਜਿੱਦਾਂ ਲੋਕ ਪਾਉਣ ਡਏ ਆ, ਪਰ ਨਾ ਉਹ ਮੁੱਲ ਹੀ ਪਾਉਣਾ ਤੇ ਨਾ ਉਹ ਦੁੱਧ ਹੀ ਦੱਸਣਾ।
ਠੀਕ ਆ।
ਬਾਕੀ ਵਛੀ ਏਦਾਂ ਦੀ ਕਿ ਬੜੀ ਕਰਮਾਂ ਵਾਲੀ। ਚਲੋ
ਬਾਕੀ ਚਲੋ ਸੋਹਣੀ ਆ, ਰੰਗ ਰੂਪ ਚੰਗਾ ਆ, ਕੱਦ ਕਾਠ ਪੱਖੋਂ ਜਵਾਨ ਆ।
ਇਦਾਂ ਦੀ ਮੱਛੀ ਐ,
ਮੈਂ ਕਿਹਾ ਵੀ ਜਿੰਨੇ ਡੰਗਰ ਪਾਉਣ ਲੱਗੇ ਵੀਰ ਇੱਥੇ ਆਣ ਕੇ ਤਸੱਲੀ ਕਰਕੇ ਲਵੇ।
ਬਾਕੀ ਇੱਥੇ ਆ ਕੇ
ਬੇਸ਼ੱਕ ਕਿਸੇ ਕੋਲ ਨਹੀਂ ਦਿਹਾੜੀ ਡੰਗ ਟਾਈਮ ਤੇ ਸਾਈ ਪਾ ਕੇ ਦੋ ਦਿਨ ਹਟ ਕੇ ਵੀ ਆ ਸਕਦਾ। ਇਹ ਨੀ ਵੀ ਸਾਈ ਪਵਾ ਦੀ ਜਮਾਂ ਜਮਾਂ ਬੰਦਿਆਂ ਕੋਲ ਸਾਈਆਂ ਪਵਾ ਲਈਏ, ਜਿੱਧਰ ਦਾ ਲੱਗੂ ਉਧਰ ਉਹ ਨਹੀਂ ਗੱਲ ਹੋਊਗੀ।
ਠੀਕ ਆ। ਅੱਛਾ ਅੱਛਾ ਅੱਛਾ
ਇੱਕੇ ਬੰਦੇ ਕੋ ਸਾਈ ਪਾਵਾਂਗੇ ਤੇ ਜੇ ਸਾਈ ਤੋਂ ਬਿਨਾਂ ਕੋਈ ਡੱਕਾ ਤਾਂ ਉਹਨੂੰ ਵੀ ਡਿੱਕੀ ਦਾ, ਜੇ ਸਾਈ ਤੋਂ ਬਿਨਾਂ ਉਹ ਤੁਰ ਨਾ ਪਹਿਲੋਂ ਦੂਜਾ ਬੰਦਾ ਕੇ ਪੈਸੇ ਵੀ ਸਾਰੇ ਪਾ ਦੇਣਾ।
ਅੱਛਾ ਅੱਛਾ,
ਅਸੀਂ ਤਾਂ ਵੀ ਆਂਦੇ ਨੇ ਵੀ ਬੰਦਾ ਆਉਣ ਡਿਆ ਵਾ, ਉਹਨੂੰ ਡਿੱਕਣਾ।
ਗਾਂ ਕੇ ਤੇ ਫੇਟੋ ਨਾ ਦੀ ਆਪੇ ਹਟ ਕੇ ਵੇਖ ਲੂ ਚਾਰ ਦਿਨ ਕੋਈ ਗੱਲ ਨੀ।
ਠੀਕ ਆ। ਆ ਚਲੋ ਮਾਲ ਤੇ ਵੇਖ ਹੀ ਜਾਂਦਾ ਵਾ, ਪਰ ਜ਼ਬਾਨ ਨਹੀਂ, ਫਿਰ ਜ਼ਬਾਨ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਜ਼ਰੂਰ।
ਬਸ ਬਸ, ਜ਼ਬਾਨ ਦਾ ਹੀ ਮੁੱਲ ਹੈ ਸਾਰਾ। ਬਿਲਕੁਲ ਮੁੱਲ ਜ਼ਬਾਨ ਦਾ ਮੁੱਲ ਹੈ। ਮੇਰੇ ਪੈਸੇ ਨਹੀਂ ਮੁੱਕ ਚਾਹੀਦੇ, ਉਹ ਭੈਣ ਭਰਾ ਵੀ ਜਿਹਨੇ ਉਹਨਾਂ ਤੋਂ ਰੋਜ਼ ਦੀ ਆਸ ਨਾਲ
ਹਾਂਜੀ ਹਾਂਜੀ, ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਇਹਦਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਦੁੱਧ ਆਪਣੀ ਬੜਾ ਚੰਗਾ ਜਵਾਬ ਜਵਾ ਥਾਣੇ ਵੀ ਤੁਹਾਨੂੰ ਤਾਂ ਆਹ ਕੋ ਠੰਡੀ ਵੀ ਬੜੀ ਵਛੀ ਇਹ, ਭਾਵੇਂ ਇਦਾਂ ਹੀ ਬਾਹਰ ਥੱਲੇ।
ਥਣ
ਪਦਮ ਦਾ ਦਾਨ ਕਰਦੀ ਰੋਕ ਰੋਕ ਕੇ।
ਆਹ ਦੇਖ ਆਹ ਦੇਖ ਸਕਦੇ ਜੀ,
ਬਹੁਤ ਹੀ ਚਵਾ ਤੇ ਬੜੇ ਬਸਮਾ ਕੇ।
ਆਹ ਮਗਰ ਲੈਣਾ ਮਗਰਾ ਚਾਹੀਦਾ ਏ।
ਮਗਰਲੇ ਨਾਲ ਮਗਰਲਾ, ਅਗਲੇ ਨਾਲ ਅਗਲਾ। ਬਾਕੀ ਮੋਟੀ ਧਾਰ ਆ ਦੋਵਾਂ ਥਾਂ, ਚਾਰਾਂ
ਚੱਲ ਨਾ ਰੋਕ ਰੋਕ।
ਬਾਕੀ ਕਈ ਗਾਵਾਂ ਜਿਹੜੀਆਂ ਇੰਨੇ ਦੁੱਧ ਲੈਂਦੀਆਂ ਪਸਮ ਕੇ ਵਗ ਜਾਂਦੀਆਂ, ਵਗਣ ਡੈ ਪੈਂਦੀਆਂ, ਕੋਈ ਇਹਨੂੰ ਪਰਵਾਹ ਨਹੀਂ ਵਛੀ, ਜਿੱਦਾਂ ਮਰਜ਼ੀ ਥਾਣੇ ਕੋ ਕਿੱਡਾ ਵਿਰਲਾ।
ਥਣਾਂ 'ਚ। ਤੇ ਮੁੱਲ?
ਅਸੀਂ ਚੋਈਆਂ ਸੀਗੇ 5 ਵਜੇ ਤੋਂ ਮਗਰੋਂ ਹੀ।
ਹਾਂਜੀ,
ਅੱਛਾ,
ਮੈਂ ਕਿਹਾ ਜੇ 4 ਵਜੇ ਉੱਠ ਤੇ ਇਹਨਾਂ ਦੇ 12 ਨਹੀਂ ਵਜੇ ਮੈਂ ਕਹਣਾ।
ਠੀਕ ਆ।
ਠੀਕ ਹੈ, ਗਾਂ ਮੈਂ 4 ਵਜੇ ਚੋਦੇ ਮੈਨੂੰ ਪਤਾ ਕਰਦੀ।
ਗਾਂ ਨਹੀਂ ਟਾਈਮ ਚੱਲਦੀ ਤੇ ਮਹੀਂ ਚੱਲ ਜਾਂਦੀ ਹੈ।
ਤੇ ਮੁੱਲ ਇਹਦਾ ਜਾਇਜ਼ ਆ ਫਿਰ, ਮੇਲਾ ਚੱਲਣ ਦਿਆ ਜੀ।
10 ਮੁੱਲ ਦਾ ਜਾਇਜ਼ ਜਾਇਜ਼।
ਮੁੱਲ ਬਾਬਾ ਜੀ ਭਾਵੇਂ ਲੱਖ ਸਵਾ ਲੱਖ ਕਰੀਏ ਵਛੀ ਦਾ, ਚਲੋ ਕਰੀ ਜਾਂਦੇ ਆਪਾਂ ਤੇ ਬਾਹਰ ਸਾਡਾ ਰੋਜ਼ ਦਾ ਕੰਮ, ਜੇ ਕਿਸੇ ਵਾਲੇ ਵੇਖ ਕਰੀਏ ਫਿਰ ਤੇ ਵੇਚੀਏ ਨਹੀਂ।
ਚਲੋ ਕਿਸੇ ਨੂੰ ਕਹਿਣਾ ਆਪਣੀ ਮਰਜ਼ੀ ਦਾ।
ਹਾਂਜੀ ਹਾਂਜੀ,
ਕਿਸੇ ਨੇ ਹਨਾ ਵਛੀ ਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ 72,000 ਦੇ ਦਾਂਗੇ।
72,000 ਦੀ। ਹੋਰ ਕਰ ਦੋਗੇ ਮੌਕੇ ਤੇ?
ਨਹੀਂ ਬਾਬਾ ਜੀ, ਨਿੱਕਾ ਮੁੱਲ ਕਰਨਾ, ਥੋੜਾ ਛੋਟੀ ਜਿਹੀ ਕਮਾਈ ਕਰਨੀ, ਮੇਲਾ ਮੁੱਲ ਚੱਲਿਆ, ਦੇ ਦੇਣੀ ਆ 66,000 ਦੇ ਦੇਣੀ ਆ, 66,000 ਦੇ ਦੇਣੀ ਆ।
ਅੱਛਾ, ਕਿੰਨੇ ਦੀ? 66,000 ਦੀ।
66 ਦੀ ਮਿਲੂ ਨੀ ਕਿਤੇ ਵੀ ਨਹੀਂ ਮਿਲੂਗੀ, ਤੁਸੀਂ ਚਲੋ ਸਿਆਣੇ ਡੰਗਰ ਹੋ ਜਿੰਦੇ ਜੇ, ਭਾਵੇਂ 85 85 ਦੀ ਵਿਕਣੀਆਂ, 90 90 ਦੀਆਂ, ਪਰ ਅਸੀਂ 66 ਦੀ ਦੇ ਦੇਣੀ ਆ।
ਠੀਕ ਹੈ ਜੀ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ,
ਛੋਟੀ ਛੋਟੀ ਕਮਾਈ ਕਰ ਲੈਂਦੇ ਆ।
20 ਤੋਂ ਬਾਅਦ ਉਹ ਲੀਟਰ ਵਾਲਾ ਮਿਣ ਕੇ ਦੇਵਾਂਗੇ।
ਠੀਕ ਆ। ਤੇ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਸਵਾਈ ਦੇ।
ਖੋਲੋ ਫਿਰ ਇਹਨਾਂ ਨੂੰ।
ਇਹ ਨਾ ਗਾਂ ਕੇ ਵੀਡੀਓ 'ਚ ਪਾਈ ਸੀ ਤੇ ਗਾਂ ਨੂੰ ਬੁਖਾਰ ਹੋ ਗਿਆ ਸੀ 2 ਕੁ ਦਿਨ, ਹੁਣ ਕਹਿਣਾ ਬੁਖਾਰ ਕੋਲ।
ਅੱਛਾ ਅੱਛਾ, ਹੁਣ ਸੈੱਟ ਆ ਪੂਰੀ।
ਹਾਂਜੀ, ਹੁਣ ਦਿਖਾ ਕੇ ਪੂਰੀ, ਇਹਨੂੰ ਬੁਖਾਰ ਹੋ ਗਿਆ ਸੀ 2 ਦਿਨ, ਕੋਈ 20 ਕੁ ਲੀਟਰ ਤੋਂ ਉਹ ਅੱਧਾ ਕਿਲੋ ਜਾਂ ਕਿਲੋ ਉਧਰ ਜੇ
20 ਤੋਂ ਲਗਭਗ ਹੀ ਆ 20
ਬਾਹਰ ਹੀ ਆ ਕਿ ਲਾਗੇ ਬੰਨੇ?
ਲਗਭਗ ਹੀ ਆ,
ਜਿੰਨਾ ਵੀ ਕੋਈ
ਲਾਗੇ ਬੰਨੇ ਹੀ ਆ।
ਲਗਭਗ
ਕਿਲੋ ਘੱਟ ਕਹਿੰਦੇ, ਕਿਲੋ ਵੱਧ ਕਹਿੰਦੇ। ਠੰਡੀ ਠੰਡੀ ਬੜੀ, ਰੱਸੀ ਦੀ ਲੋੜ ਨਹੀਂ ਖਾਂਦੇ।
ਕੋਈ ਕਿਲੋ ਉੱਪਰ ਥੱਲੇ ਹੋ ਸਕਦਾ 20 ਦਾ ਕਹਿੰਦੇ।
ਇਹਨੂੰ ਹੋ ਗਿਆ ਬੁਖਾਰ। ਆਹ ਇਹਦੀ ਵੱਛੀ ਆ ਵੀ ਡਿੱਬੀ,
ਮੱਛੀ ਇਹਦੇ ਮਗਰ ਐ ਸ਼ਾਇਦ।
ਆਹ ਸ਼ਹਿਰ ਵੱਛੀ ਆ ਤੇ ਮਗਰ ਬੜੀ ਪਿਆਰੀ,
ਤੇ ਹੁਣ ਬੁਖਾਰ ਕੋਈ ਸੈੱਟ ਕੀਤਾ ਵਾ।
ਥੋੜੀ ਜਿਹੀ ਢਿੱਲੀ ਹੋ ਗਈ ਸੀ ਕਹਿੰਦੇ, ਹੁਣ ਸੈੱਟ ਆ।
ਹਾਂਜੀ,
ਤੇ ਬਾਕੀ ਰੱਸੀ ਰੁੱਸੀ ਦੀ ਨਹੀਂ ਖਾਣੇ, ਇਹ ਵੀ ਬਹੁਤ ਜ਼ਿਆਦਾ ਕਰਦੀ ਹੈ ਹੈਂ।
ਠੀਕ ਹੈ ਜੀ।
ਤੇ ਵਾਪਸ ਮਾਰ ਠੰਡੀ ਧੀਰੀ ਗਾਂ ਹੋ ਗਈ।
ਇਹਦੇ ਮਗਰ ਵੱਛੀ ਆ ਉਹ ਐ ਸ਼ਾਇਦ।
ਬਾਕੀ ਵੱਛੀ ਦਾ ਵੀ ਨਾੜੂ ਨਾਲ ਹੀ ਆ ਜਿਹੜਾ।
ਹਾਂਜੀ, ਹਾਂਜੀ, ਆ ਵੱਛੀ ਆ,
ਇਹਦੇ ਵੱਛੀ ਨਾ ਬੜੀ ਖੇਚਲ ਗਈ ਮੇਰੇ ਥੱਲੇ ਏਦਾਂ ਬੰਦੀ ਤਾਂ ਸਵੇਰ ਦੀ ਚੋਈ ਨਹੀਂ ਹੁੰਦੀ,
ਠੀਕ ਆ।
ਬਹੁਤ ਜ਼ਿਆਦਾ ਬਣ ਗਿਆ।
ਬਹੁਤ ਜ਼ਿਆਦਾ ਥੱਬਾ ਲਈ ਫਿਰਦੀ।
ਤੇ ਆਹ ਮਗਰ ਵੱਛੀ ਆ ਆਰ ਸ਼ਹਿਰ ਦੇ।
ਆ ਮਗਰ ਵੱਛੀ ਹੈ, ਆ ਵੇਖੋ
ਬਾਕੀ ਜਿਹੜੇ ਵੀਰਾਂ ਨੂੰ ਆਰ ਸ਼ਹਿਰ ਦਾ ਸ਼ੌਂਕ ਹੈ ਨਾਲੇ ਉਹ ਵੀ ਤੇ ਪੂਰਾ ਹੋ ਜੀ, ਨਾੜੂ ਜਿਹੜਾ ਨਾਲ ਹੀ ਆ।
ਆ ਨਾੜੂ ਨਾਲ ਜੇ ਵੱਛੀ ਦਾ ਜੀ। ਹਾਂਜੀ,
ਤੇ ਇਹਦਾ ਮੁੱਲ ਆਹ ਦੇਖ ਸਕਦੇ ਵੀ ਠੰਡੀ ਧੀਰੀ ਆ ਜੇ।
ਠੰਡੀ ਠੰਡੀ ਏਦਾਂ ਆਖੋ ਏਦਾਂ ਹੀ ਖਾਣ ਆਹੋ ਕੋਈ ਗੱਲ ਹੀ ਐ ਮਾਲ ਬੜੀ
ਬਹੁਤੀ ਜਵਾਬ ਮਾ ਚੰਗੀ ਆ।
ਹੁਣ ਮੌਕੇ ਤੇ 20 ਲੀਟਰ ਦੇ ਕਰੀਬ ਜਿਹੜਾ ਤਿਆਰ ਆ।
ਆ ਕੋਈ ਕਿਲੋ ਘੱਟ ਜਾਂ ਵੱਧ।
ਕਿਲੋ ਘੱਟ ਵੀ ਸਕਦਾ ਵਾ, ਕਿਲੋ ਵੱਧ ਵੀ ਸਕਦਾ ਵਾ।
ਅੱਛਾ
ਐਵੇਂ ਝੂਠ ਮਾਰ ਦਈਏ ਵੀ ਸਵੇਰੇ 19 ਹੋ ਜੇ, ਠੀਕ ਹੈ ਨੀ,
ਹਾਂਜੀ।
ਬਸ ਬਸ।
ਤੇ 21 ਵੀ ਹੋ ਸਕਦਾ ਜੀ।
ਇਹ ਹੈ ਕਿ ਜੇ ਦੁੱਧੋਂ ਵਧੂਗੀ ਨਾ ਸਾਂਭ ਕੇ।
ਦੁੱਧ ਵਧੂਗੀ, ਕੋਈ ਬੁਖਾਰ ਥੋੜੀ ਡਾਊਨ ਹੋ ਗਈ।
ਤੇ ਹੁਣ ਮੁੱਲ ਇਹਦਾ?
ਹੁਣ ਮੁੱਲ ਇਹ ਵੀ ਦੇ ਦਾਂਗੇ 66,000 ਦੀ, 65,000 ਦੇ ਦਾਂਗੇ।
ਅੱਛਾ, 65 ਦੀ ਦੇ ਦੋਗੇ ਤੇ ਜੋੜਾ ਕੋਈ ਇਕੱਠਾ ਲੈ ਜਾਊਗਾ, ਹੋਰ ਕਰ ਦੋਗੇ ਮਾਨ?
ਹੋਰ ਕਰ ਦਾਂਗੇ, ਘੱਟ ਕਰ ਦਾਂਗੇ।
ਠੀਕ ਆ,
ਜਿਹੜਾ ਗਾੜੀ ਮੋੜ ਦੇਣੀ ਉਹਨੂੰ ਆਹ ਦੇ ਕੇ ਖਿਲਾਵਾਂਗੇ।
ਠੀਕ ਆ। ਤੇ ਇਹ ਵੀ ਸੂਈ ਸਵਾਈ ਜੇ?
ਆ ਪਹਿਲਾ ਸੂਆ ਵਸੀ ਜੇ
ਸੂਈ ਆ ਵੀ
ਆ ਪਹਿਲੇ ਸੂਈ ਵੱਛੀ ਜੇ, ਇਹਦੀ ਹਲਕਾ ਪਰਸੋਂ ਹੀ ਆਈ
14 ਕਿਲੋ ਦੇ ਹਲੇ।
14 ਲੀਟਰ ਜਿਹੜਾ ਕਹਿੰਦੇ ਤਿਆਰ ਆ।
ਹੈ।
ਥਣ ਚੰਗਾ ਜਿਹੜਾ ਇਹਦੇ ਕੋਲ।
ਇਹਦੇ ਮਗਰ ਉਹ ਬੱਚਾ ਹੈ।
ਇਹਦੇ ਮਗਰ ਬੱਚਾ ਤੋਰ ਦੋ ਇੱਕ ਵਾਰੀ।
ਆਹ ਵੱਛਾ ਜੀ।
ਠੰਡੀ ਬੜੀ ਹੈ, ਰੱਸੀ ਦੀ ਵੀ ਲੋੜ ਤੇ ਰੋਕ ਰੋਕ ਕੇ ਖਾਣ ਕੱਢਦੀ।
ਆਹ ਵਾਲਾ ਬੱਚਾ, ਨਾੜੂ ਜਿਹੜਾ ਇਹਦਾ ਵੀ ਨਾਲ ਹੀ ਹਲੇ।
ਹਾਂਜੀ,
ਇਹਦੇ ਜਵਾਕ ਆ ਹੋ ਜਾਂਦੇ ਇੱਕ ਦੂਜੇ ਦਾ।
ਦੁੱਧ 14 ਲੀਟਰ ਇਹਦੇ ਕੋਲ ਤਿਆਰ ਦੱਸਦੇ।
ਪਹਿਲਾ ਸੂਆ, ਠੰਡੀ ਬੜੀ
ਲੈ ਜਾਓ ਜੀ।
ਐ, ਠੰਡੀ ਠੰਡੀ ਆ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਇਹਨੂੰ।
ਤੇ ਇਹ ਵੀ ਅਜੇ ਦੁੱਧੋਂ ਵਧੂਗੀ ਨਾ ਹੋਰ।
ਦੁੱਧ ਤਾਜ਼ੀ ਬਿਲਕੁਲ ਜੀ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
2 ਦਿਨ ਇੱਕ ਪਹਿਲਾਂ ਸੂਈ, ਪਰਸੋਂ ਹੀ ਆਂਦੀ ਜੇ। ਆ ਨਾਲ ਨਾਲ।
ਨਾੜੂ ਨਾਲ ਹੀ ਇਹਦਾ ਬਾਬਾ ਜੀ, ਉਹ
4-5 ਦਿਨ ਹੀ ਜਿਹੜੇ ਕਹਿੰਦੇ ਕਿ ਜੇ ਸੂਈ ਨੂੰ ਹੋਏ ਆ।
ਹਾਂਜੀ, ਇਹਨੇ ਕਿੰਨਾ
ਨਾੜੂ ਕੰਮ ਕੰਡਿਆ ਜੀ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਕਰਨ ਭਾਵੇਂ 50 ਕਰੀ, 55 ਕਰੀ, 45,000 ਦੀ ਦੇ ਦਾਂਗੇ, 45 ਦੇ ਦਾਂਗੇ, ਛੋਟ 43,000 ਦੀ ਦੇ ਦਾਂਗੇ।
45,000 ਦੀ, ਬਾਕੀ ਛੋਟ ਛਾੜ ਮੌਕੇ ਤੇ ਹੋਰ। ਠੀਕ ਹੈ ਜੀ।
ਹਾਂ,
ਤੇ ਮੌਕੇ ਤੇ 14 ਲੀਟਰ ਚਵਾ ਦੋਗੇ।
14 ਨਿਕਲੂ ਜੀ, 13 ਗਿਣ ਕੇ ਲਓ।
ਤੇ ਗਾਂ ਵਾਜੇ ਤੇ ਅਗਲੇ ਦੀ ਕਿਸਮਤ।
ਕੋਈ ਰੱਸੀ ਦੀ ਲੋੜ ਨਹੀਂ, ਜਨਾਨੀ
ਐਦਾਂ ਜੁੜੇ
ਅੱਛਾ ਅੱਛਾ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਜੁੜੇ ਨਿਆਣਾ ਜੁੜੇ ਨੂੰ। ਆਹ ਵੱਛੀ ਹੁਣੇ ਸੂਈ ਜੇਰਾ ਬਈ ਜਾ।
ਆਹ ਜੇਰ ਪਈ ਜੇ। ਤੇ ਜੇ ਥੋੜਾ ਮਗਰ ਕੀ ਜੇ ਇਹਦੇ?
ਇਹ ਵੱਛੀ ਬਾਬਾ ਜੀ ਪਹਿਲੇ ਮਗਰ ਦੇ ਵੱਛਾ ਹੀ ਆ, ਹੁਣੇ ਸੂਈ ਆ,
ਅੱਛਾ
ਪਹਿਲੇ ਸੂਏ
ਇਹ ਚੋਈ ਆ ਤੇ ਇੱਕ ਥਾਂ ਗਾਲ ਆ, ਪਹਿਲੇ ਸੂਈ ਨਹੀਂ ਚੱਲਿਆ ਇਹਦਾ, ਤੇ ਲੜ ਨਿਕਲੀ ਆ।
ਅੱਛਾ, ਚੱਲਿਆ ਹੀ ਨਹੀਂ ਆ, ਤੇ ਲੜ ਨਿਕਲ ਆਏ।
ਸ਼ੱਕ ਇਹਦਾ ਗੱਬਣ ਦਾ ਸਾਨੂੰ ਪਿਛਲੇ ਘਰ ਹੀ ਹੈਗਾ ਸੀ, ਤੇ ਅਸੀਂ ਡੁੰਮ ਡੋਏ ਚ ਲੱਲੀ ਵੀ ਵੇਖੀ ਜੂਗੀ, ਜੇ ਚੱਲੂ ਚੱਲੂ, ਨਾ ਚੱਲੂ ਨਾ ਸਹੀ, ਉੱਥੇ ਭਾਅ ਲੱਲੀ।
ਅੱਛਾ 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 ਅੱਛਾ,
ਯਾਰ ਨਸਲ
ਦਬਕੇ ਵਾਲੀ ਜੀ।
ਅੱਛਾ।
ਇਹ ਚੱਲ ਪੂ ਤਾਂ ਵੀ, ਨਾ ਚੱਲੂ ਤਾਂ ਵੀ।
ਠੀਕ ਹੈ।
ਚੱਲਣਾ ਚੱਲਣੀ ਆ ਗਈ, ਨਹੀਂ ਚੱਲਿਆ ਖਾ।
ਨਹੀਂ ਚੱਲਿਆ ਥਣ।
ਵੱਡੀ ਆ ਤੇ ਚਾਰ ਸੌ ਬੜੀ ਹੈ।
ਹੁਣ ਇਹ 1.5 ਕਿਲੋ ਚਵਾ ਕੇ ਬੱਚਾ ਚੰਘਾਇਆ ਵਾ।
1.5 ਕੁ ਕਿਲੋ ਕਹਿੰਦੇ ਧਾਰਾਂ ਕੱਢੀਆਂ।
ਸਾਰੀ ਨਹੀਂ ਆਖੀ ਤੁਹਾਨੂੰ।
ਆਹ ਕੇ ਜੇਰ ਪੈ ਗਈ।
ਅਜੇ ਜੇਰ ਜੁਰ ਹੁਣੇ ਪਾਈ ਇਹਨੇ।
ਪਹਿਲੇ ਸੂਏ ਜੀ।
ਸੂਆ ਪਹਿਲਾਂ ਹੀ ਆ। ਚਿਹਰਾ ਵਿਖਾਓ ਇਹਦਾ ਇੱਕ ਵਾਰੀ ਤਾਂ ਨਾ।
ਯਾਦ ਨਾਲ ਉਹਦੀ ਬੜੀ ਚੰਗੀ।
ਇਹ ਆ ਕਿ ਪੂਰੇ ਜਿਹੋ ਜੀ ਸਾਂਭ ਹੋਣੀ ਚਾਹੀਦੀ, ਉਹੋ ਜੀ ਸਾਂਭ ਨਹੀਂ ਕੀਤੀ ਗਈ।
ਸਾਂਭੀ ਨਹੀਂ ਪਿੱਛੇ ਨਾ ਉਹ ਬੰਦਾ ਹੀ ਹਲਵਾਈ।
ਤੇ ਦੁੱਧ ਕੱਢੂਗੀ 45 50 ਹਜ਼ਾਰ ਵਾਲੀ ਨਾ।
ਅੱਛਾ।
ਜਿੰਨੀ ਜਾਤ ਨਸਲ ਆ।
ਠੰਡੀ ਵੀ ਸੀਲ ਵੀ ਬੜੀ ਆ।
ਸੀਲ ਬਹੁਤ, ਰੱਸੀ ਤੁਸੀਂ ਕਿਉਂਕਿ ਬਾਕੀ
ਇੱਕ ਥਣ ਨਹੀਂ ਉਹਦਾ ਚੱਲਿਆ।
ਪਰਲਾ ਥਣ ਅਗਲਾ ਨਹੀਂ ਚੱਲਿਆ, ਪਰਲੀ ਬਾਈ ਵਾਲਾ।
ਅਗਲਾ ਥਣ ਨਹੀਂ ਚੱਲਿਆ ਉਹਦਾ। ਆਜੋ ਲੈ ਆਓ। ਤੇ ਥਣ ਜਿਹੜਾ ਇਹ ਹੈ ਕਿ ਪ੍ਰੋਪਰ ਹੱਥ ਚ ਆਉਣ ਵਾਲਾ ਆ ਹੁਣ।
ਉਹ ਪਰਲਾ ਥਣ ਨਹੀਂ ਚੱਲਿਆ।
ਬਾਕੀ ਥਣ ਪ੍ਰੋਪਰ ਹੱਥ ਚ ਆਉਣ ਵਾਲੇ।
ਦੱਸ ਕੇ ਦੇਣਾ, ਪਤਾ ਕਿਉਂ? ਇਹ ਜੇ ਕਿਸੇ ਨੇ ਪਾਸ ਕਰਾਉਣੀ ਤਾਂ ਪਹਿਲਾ ਬੋਲਾ ਆਉਣ ਹੀ ਡਿਆ ਜੇ।
ਤੇ ਆ ਇੱਧਰਲਾ ਅਗਲਾ ਥਣ ਨਹੀਂ ਚੱਲਿਆ
ਹਾਂ, ਪਰ ਨਹੀਂ ਗਈ ਇਹ ਕੰਮ ਕਰਨਾ, ਕਿਉਂਕਿ ਜਦੋਂ ਕਿਸੇ ਦੇ ਘਰ ਜਾ ਕੇ ਨਾ ਆਵੇ।
ਹਾਂਜੀ ਹਾਂਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
12 13 ਕਿਲੋ, ਚਲੋ ਬਹੁਤਾ ਨਹੀਂ ਚਵਾਊਗੀ।
ਤੇ ਮੁੱਲ?
ਉਹਦਾ ਵਾਧੂ ਹੀ ਕਰ ਦੇਣੀ।
ਚਲੋ 10 ਕਿਲੋ ਗਿਣ ਕੇ
ਮੁੱਲ?
ਮੁੱਲ ਛੋਟਾ ਜਿਹਾ ਇਹਦਾ।
ਮੁੱਲ ਇਹਦੇ ਨਿੱਕੇ ਕਰਨਾ ਹੁਣ।
ਕਿੰਨਾ?
ਦੇਣ ਵਾਲਾ ਹੀ।
22,000 ਦੇ ਦਾਂਗੇ।
22,000 ਦੀ। ਕਿ ਹੋਰ ਛੋਟ ਕਰ ਦਈਏ?
ਹੋਰ ਹਜ਼ਾਰ ਕਰ ਦੇ, 21 ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਗਾੜੀ ਵੀ ਦਿਖਾਈਏ।
20 ਦੀ ਦੇ ਦਾਂਗੇ।
ਅੱਛਾ, ਪੂਰੇ 20 ਦੀ।
20 ਦੀ ਜਾਨ ਤੋਂ ਵੇਖੀ ਜੀ।
ਠੀਕ, ਸੱਜਰ ਸੂਈ, ਪਹਿਲੇ ਸੂਏ ਬੈਠ।
20,000 ਦੇ ਦਾਂਗੇ।
ਠੀਕ ਆ।
ਦੁੱਧ 10 ਕਿਲੋ ਦਊਗੀ, ਮਾਨ ਸੌਖਾ ਬਹੁਤਾ ਨਹੀਂ।
ਆ ਬੱਚਾ ਹੀ ਤਾਜ਼ਾ ਹੀ ਆ ਜਿਹੜਾ ਜੀ ਹੁਣੇ।
ਆਹ ਜੇਰ ਹੀ ਪਈ ਜੇ। ਹੁਣੇ ਹੋ ਗੜੀ।
ਤੇ ਆ
ਸਾਰੀ ਗਰਮੀ ਦੁੱਧ 10 ਕਿਲੋ।
ਇਹ ਬਾਕੀ ਇਹ ਨਾ ਵੀ ਆ ਕੇ ਘਰੇ ਪੱਠ ਜੀ ਪਠੋਰੀ ਜੀ ਆ।
ਅੱਛਾ।
ਵੱਡੀ ਵੱਛੀ ਵੇਖ ਲਓ।
ਵੱਡੀ ਕੱਦ।
ਯਕੀਨ ਕਰੋ, 35 ਲੱਗਦਾ ਉਹਦਾ।
ਅੱਛਾ।
ਜਿਹੜਾ ਆਉਂਦਾ ਸੀ ਉਹਨੇ ਵੀ ਭਾ ਬੱਚੀ ਛਾਕਿਆਂ ਨੂੰ ਸੂ ਲੈਣਾ।
ਅਜੇ ਪਾਸ ਨਹੀਂ ਪੂਰੀ ਹੈ ਨਾ?
ਹਾਂ, ਬਸ 35 ਲੱਗਦਾ।
ਆਪਾਂ ਬਸ ਤਗੜਾ ਜੀ ਲਈ ਪਿੱਛੋਂ। ਪਰ ਇਹਨੇ ਸਵਾ ਲਈਏ ਪਹਿਲਾਂ।
ਠੀਕ ਹੈ। ਤੇ ਆ ਜਰਸੀ ਕੇ?
ਇਹਨੇ ਸ਼ੈਨ ਤੇ ਵੀ।
ਇਹ ਬੱਚਾ ਮਰ ਗਿਆ ਦਾ।
ਇਹਦਾ ਬੱਚਾ ਨਹੀਂ ਹੈਗਾ। ਤੋਰੋ ਹਾਂ ਇਹਨੂੰ ਫਿਰ।
ਇਹਦਾ ਬੱਚਾ ਪਿਛਲੇ ਘਰੋਂ ਹੀ ਮਰੇ ਨਾਲ ਲਈ ਆ।
ਇਸ ਤਰ੍ਹਾਂ ਇਸ ਤਰ੍ਹਾਂ ਹੀ ਆਈ ਆ।
ਆਪਾਂ ਮਰੇ ਨਾਲ ਲਈ ਆ।
ਆਪਾਂ ਤਾਂ ਮਰਨ ਲਈ ਉਦਾਂ।
ਬਾਕੀ ਜਿਹੋ ਜਿਹੀਆਂ ਜਰਸੀਆਂ ਹੁੰਦੀਆਂ ਓਡੀ ਕੀ ਆ, ਛੋਟੇ ਕਰਦੇ ਆ ਇਹਦਾ।
ਪਿੱਛੋਂ ਮਰੇ ਬੱਚੇ ਨਾਲ ਲਈ ਆ।
ਤੇ ਜਿਸ ਤਰ੍ਹਾਂ ਪਿੱਛੋਂ ਆਈ ਆ, ਉਸ ਤਰ੍ਹਾਂ ਹੀ ਆ, ਬੱਚਾ ਨਾਲ ਨਹੀਂ ਆਇਆ ਮਗਰੋਂ। ਹੁਣ ਦੁੱਧ ਦੇ ਸਿਰ ਤੇ ਹੀ ਜਾਣੀ ਹੈ।
ਹੁਣ ਦੇ ਕੋਲ 8 ਕਿਲੋ ਹੀ ਆ।
ਰੱਸੀ ਰੁੱਸੀ ਦੀ ਲੋੜ ਨਹੀਂ, ਭਾਂਡੇ ਦੀ ਲੋੜ ਨੂੰ।
ਅੱਛਾ।
ਐਦਾਂ ਮੈਂ ਥੱਲੇ ਬਹਿ ਜਾਓ, ਸੀਟ ਬੜੀ ਆ।
ਠੀਕ ਆ। ਥਣ ਤੁਹਾਨੂੰ ਚੰਗਾ ਲੱਗਾ ਉਸ ਤਰ੍ਹਾਂ ਇਹਦੇ।
ਰੋਕ ਰੋਕ ਥਣ ਲੱਗਾ, ਠੰਡੀ ਧੀਰੀ ਆ।
8 ਕਿਲੋ ਦੁੱਧ ਹੈਗਾ ਫਿਰ ਪੱਕਾ?
8 ਕਿਲੋ ਲੀਟਰ ਵਾਲਾ ਹੋਊਗਾ। ਜੇ ਕੱਲ ਦੀ ਪ੍ਰਾਈਸ ਪਰੀ ਕੋਈ ਚੀਜ਼ ਲੱਗੇ ਤੇ ਅਸੀਂ 10 ਤੋਂ ਤੇ ਪਾਉਣੀ ਹੁੰਦਾ।
ਅੱਛਾ।
ਦਿਹਾੜੀ ਕੇ ਨਾ ਵੀ ਤੇ।
ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਭਾਵੇਂ ਵੱਧ ਕਰਦੇ ਤੇ ਹੁਣ 18,000 ਦੇ ਦਾਂਗੇ।
18,000 ਦੀ।
18,000।
ਹੋਰ ਕਰ ਦੋਗੇ ਮਾਨ?
ਹੋਰ ਕਰਦੇ ਮੌਕੇ ਤੇ ਕੋਈ ਟਾਈਮ।
ਤੇ ਆਹ ਜਰਸੀ?
ਇਹ ਜਰਸੀ ਤਿਆਰ ਜੇ।
ਇਹ ਗੱਭਣ ਆ।
ਇਹ ਬਾਬਾ ਜੀ ਤੁਹਾਨੂੰ ਖੁੱਲੇ ਸ਼ਿੰਗਾਰ ਹੀ ਵਿਚਾਰੀ ਕਰ।
ਇਹ ਤੇ
ਬਹੁਤੀ ਸੋਹਣੀ ਲੱਗਣ ਦੀ ਗੱਲ ਦੀ ਸਾਡੇ ਭਾਈ ਆਪ ਛੋਟੀ ਜਿਹੀ ਬੂਥੀ ਦੇ। ਚਲੋ ਕੱਦ ਨਹੀਂ ਬਹੁਤਾ ਵੱਡਾ ਹੈ ਜਿਹਦਾ।
ਨਿੱਕੀ ਜੀ ਆ ਤੇ।
ਜਿਨ੍ਹਾਂ ਕੋਲ ਲਈ ਦੀ ਮਾਂ ਤੇ ਭਲਾ ਕੱਦ ਕੁੱਦ।
ਇਹ ਆ ਕਿ ਸ਼ਹਿਰਾਂ 'ਚ ਜਿੰਨਾ ਕੋਈ ਜਗ੍ਹਾ ਜੁਗਾ ਘੱਟ ਆ, ਜਿੱਥੇ ਕਿ ਮੋਟਰਸਾਈਕਲ ਦੀ ਪਾਰਕਿੰਗ ਲਾਉਣੀ ਆ, ਉੱਥੇ ਕਿ ਇਹ ਬੰਦੇ ਦੇ ਉਹਨੇ ਕਿ ਪੂਰੀ ਆ ਜੀ।
ਉਹਨਾਂ ਨਾਲ ਚੰਗੀ।
ਟੋਕਰੀ 'ਚ ਪੱਠੇ ਖਾਣੇ ਤੇ ਦੁੱਧ ਦੀ ਬਾਲਟੀ ਨਾਲ ਭਰ ਦੇਣੀ।
ਠੀਕ ਆ, ਤੋਰੋ ਹਾਂ ਕਰੀ ਨਾ। ਸੂਆ ਜਿਹੜਾ ਇਹਦਾ ਕਿੰਨਵਾਂ ਜੇ?
ਸੂਆ ਪਹਿਲਾਂ ਕਿ
ਪਹਿਲਾਂ ਹੀ ਪਹਿਲਾਂ ਕਿ ਮਿਲੀ ਹੈ। ਬਾਕੀ ਪਹਿਲਾਂ ਨਾ ਉਹ ਦੂਜੇ ਕਿਹੜੀ ਬੁੱਢੜ ਹੋ ਇਹਨਾਂ ਨੇ।
ਹਾਂਜੀ ਹਾਂਜੀ, ਪਹਿਲਾਂ ਜਾਂ ਦੂਸਰਾ ਸੂਆ ਜੇ ਇਹਦਾ। ਛੋਟਾ ਹੀ ਕੱਦ ਆ ਇਹਦਾ ਬਿਲਕੁਲ।
ਕੱਦ ਛੋਟਾ, ਜਰਸੀ ਹੈ ਨਾ।
ਆ ਵੇਖੋ, ਆ ਵੇਖੋ। ਵੱਛੀ ਜੀ ਗੱਲ ਕਰੀਏ ਇਹ ਜਾਂਦੀ ਹੈ, ਇਹਦੇ ਖੋਲ ਕੇ ਵਿਖਾ ਦੇ ਫਿਰ ਕਿਨੂੰ ਪਤਾ ਲੱਗਦਾ। ਕਿਤੇ ਕੂਲੀ ਰੂਪੀ ਹੈ ਨਾ। ਕਈ ਵੇਲੇ ਤੇ ਬੜੇ ਵੀਰਾਂ ਡਿਮਾਂਡ ਉਹਦੀ ਲੱਭਦੀ ਨਹੀਂ ਇਹ।
ਹਾਂਜੀ ਹਾਂਜੀ।
ਆ ਵੇਖੋ, ਸਾਡੇ ਕੋਲ 8 ਸਾਲ ਦੀ ਹੋਈ ਆ।
ਠੀਕ ਆ।
ਤੇ 3 ਮਹੀਨੇ ਦੇ ਗੱਭਣ ਆ।
ਅੱਛਾ, ਸਾਲ ਦੀ ਹੋ ਗਈ ਤੇ ਅੱਜ ਸਾਲ ਦੀ ਹੋ ਗਈ ਤੇ ਗਾਂ 3 ਮਹੀਨਿਆਂ ਦੀ ਗੱਭਣ।
ਚੱਕ ਅੱਜ ਸਾਲ ਦੀ ਹੋਈ ਹੈ। 3 ਮਹੀਨੇ ਗੱਭਣ ਚੈੱਕ ਲਾ ਦੀ ਆ, ਚੈੱਕ ਪਾਸ ਹੋ ਗਈ ਆ।
ਚੈੱਕ ਪਾਸ ਆ। ਠੀਕ ਆ।
3 ਮਹੀਨੇ ਦੀ ਹਿਸਾਬ ਨਾਲ। ਆਹੋ।
ਤੇ ਇਹਦਾ ਕੀ ਮੁੱਲ ਰੱਖਣਾ ਫਿਰ?
ਦੱਸ ਮੁੱਲ ਦਾ।
ਮੁੱਲ ਬਾਬਾ ਜੀ, ਇੰਨਾ ਥੋੜਾ ਕੱਦ ਹੋਰ ਹੁੰਦਾ ਨਾ।
ਹਾਂਜੀ।
ਵੱਛੀ 55 60 ਹਜ਼ਾਰ ਦੀ।
ਹਾਂਜੀ।
ਹੁਣ ਵੱਛੀ ਦੇ ਦਾਂਗੇ 35।
ਹਾਂਜੀ।
35 ਦੇ ਦਾਂਗੇ।
35,000 ਦੀ।
ਹਾਂਜੀ।
ਕਿੰਨੇ ਦੀ ਜੈਸ ਨੋ ਕਰੀਏ? 35 ਤੇ ਜ਼ਿਆਦਾ ਜੇ।
27,000 ਦੇ ਦਾਂਗੇ ਹੁਣ।
ਅੱਛਾ, 27,000 ਦੀ।
ਹਾਂ, ਹੋਰ ਜਾਣ ਤੋਂ ਪਰਾਂ ਕਿਤੇ।
ਠੀਕ ਆ।
ਠੰਡੀ ਬੜੀ ਹੈ, ਕੋਈ ਰਸੀ ਰੁਸੀ ਲੋੜ ਗੱਬਣ ਕੋਈ ਵੀਰ ਭਰਾ
ਹੋਰ ਆ ਵੀ ਗੱਭਣ
ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਚੋਣ ਵਾਲੀ ਆ ਜਿਹੜੀ।
ਖੜਦਾ ਤੇ ਥਣਾਂ ਦੀ ਗਰੰਟੀ ਹੋਊਗੀ,
ਡੱਕੇ ਜਾਓ ਸਾਡੀ ਗਰਮੀਆਂ ਹੀ।
ਥਣਾਂ ਦੀ ਗਰੰਟੀ ਹੋਊਗੀ।
ਆ ਵੀ ਇਹ ਵੀ ਗੱਭਣਾਂ ਹੀ ਆ ਦੋਵੇਂ ਹੀ ਨਾ ਹੁਣ।
ਆਹ ਗੱਭਣ ਇਹ ਵੀ, ਇਹ ਵੀ ਗੱਭਣ। ਹਾਂਜੀ,
ਤੋਰੋ ਹਾਂ ਇਹਨਾਂ ਵੀ।
ਇਹ ਵੀ ਠੰਡੀ ਠੰਡੀ ਬੜੀ ਹੈ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਵੀ ਦਿਨ ਦਾ ਆਪਣਾ ਕਰ ਜਾਣੇ ਆ।
ਠੀਕ ਆ।
ਹਾਂਜੀ
ਚਿਹਰਾ ਬੜਾ ਪਿਆਰਾ ਜਿਹਾ, ਛੋਟਾ ਜਿਹਾ ਫੇਸ ਇਹਦਾ।
ਦੂਜੇ ਸੂਏ ਜੀ।
ਹਾਂਜੀ।
ਦੂਸਰਾ ਸੂਆ ਜਿਹੜਾ ਇਹਦਾ। ਤੇ ਇਹ ਕਿੰਨਾ ਕੁ ਚਵਾਈ ਆ ਦੁੱਧ?
ਬਾਬਾ ਜੀ ਘਰ ਵਾਲੇ ਕਹਿੰਦੇ ਸੀ 13 14 ਕਿਲੋ ਚੋਇਆ ਪਹਿਲੇ ਸੂਏ, ਪਰ ਉਹ ਗੱਲਾਂ ਆਪਾਂ ਛੱਡ ਦਿੰਦੇ ਆ।
ਹਾਂਜੀ। ਹਾਂਜੀ।
ਉਹ ਗੱਲਾਂ ਕੀਤਿਆਂ ਫਿਰ ਸਾਡਾ ਗੁਜ਼ਾਰਾ ਸਾਡਾ ਨਹੀਂ ਗਾੜੀ ਹੁੰਦਾ।
ਠੀਕ ਆ।
ਤੇ ਚਲੋ 11 12 ਕਿਲੋ ਕੱਢੀ ਜਾਵੇ ਬੜਾ ਵਾ।
ਤੇ ਮੁੱਲ?
ਨਹੀਂ 11 12 ਜਾਂਦਾ ਇਹਨੂੰ 12 ਜਾਂਦਾ ਕਰੋ,
ਉਹ ਚੱਲ ਅਸੀਂ ਨਹੀਂ ਹਲਤ ਕਿਹੜਾ ਅਸੀਂ 90,000 ਮੰਗਣਾ ਫਿਰ।
ਆਪਣੀ ਸਮਝ ਕਰ ਲੈ, ਗੱਭਣ ਆ ਕੋਈ।
ਆਹੋ ਆਹੋ,
ਠੀਕ ਆ।
ਢਿੱਲਾਂ ਬੜੀਆਂ ਪਿੱਛੇ ਤਾਂ।
13 14 ਬੜੀਆਂ ਵਾ।
ਕਿੰਨੇ ਦੀ ਦੇ ਦਈਏ?
ਜਾਇਜ਼ ਨਹੀਂ ਬਾਬਾ ਜੀ, ਇਹ ਵੀ ਦੇ ਦਾਂਗੇ 32,000 ਦੀ।
32,000 ਦੀ।
30 ਦੀ ਦੇ ਦਾਂਗੇ, ਪੂਰੀ 30 ਦੇ ਦਾਂਗੇ।
ਪੂਰੇ 30 ਦੀ। ਠੀਕ ਆ।
ਆਹ
ਵੇਖ ਜੋ 35 ਦੀ ਸੂਸ ਆ ਗਈ।
ਅੱਜ ਇਹ ਕਿ ਹੋਲੀ ਦੇ ਕੰਮ ਆਫਰ ਹੀ ਚੱਲਨੇ ਆ।
ਹੋਰ ਚੱਲਣ ਦੀ ਗੱਲਾਂ। ਆਹ ਵੱਛੀ ਬਹੁਤ ਚੰਗੀ ਰੱਬ ਬੰਨੇ ਲਈ ਆ, ਦੂਜੇ ਸੂਏ ਸੂਣੀ ਆ
ਅੱਛਾ। ਇਹ
ਪਹਿਲੇ ਇਹ ਪਹਿਲੇ ਹੀ ਹੈ।
ਇਹ ਹੈ। ਨਹੀਂ, ਦੂਜੇ ਸੂਣੀ, ਦੂਜੇ ਨਾਲ ਦੂਜੇ ਸੂਣੀ ਆ। ਪਹਿਲੇ ਸੂਏ ਤੋਂ ਕੱਢਿਆ ਇਹਨਾਂ ਕੋਲ 18 ਕਿਲੋ, ਲਾਗੋਂ ਲਈ ਆਪਣੇ।
ਅੱਛਾ, ਕੱਚੀ ਆ ਜੇ ਥੋੜੀ ਘਣਾ।
ਹਾਂ, ਇਹਨਾਂ ਕੱਢਿਆ। ਹਾਂਜੀ, ਲੈਂਦੀ ਆ ਦਿਨ 15 20 ਲੱਗਣੇ ਆ।
ਠੀਕ ਹੈ, ਮਹੀਨਾ ਵੀ ਚਲੋ ਖੜ ਸਕਦੀ ਆ।
ਕੱਚੀਆਂ ਵਾਲੇ ਮੁੱਲ ਦਾ ਸਾਨੂੰ ਪਿੱਛੋਂ ਕੱਚੀਆਂ ਵਾਲੀ ਮਿਲੀ ਹੈ।
ਕੱਚੀਆਂ ਵਾਲਾ ਮੁੱਲ ਤੇ ਲਈ, ਕੱਚੀਆਂ ਚ ਦੇ ਦੇਣੀ ਆ।
ਠੀਕ ਆ।
ਜਿਹਦੇ ਫਿਰ ਪੱਠੇ ਪੁੱਟੇ ਤੁਹਾਨੂੰ ਦੱਸ ਹੋਰ ਪਾ ਲਾਂਗੇ, ਕੋਈ ਗੱਲ ਨਹੀਂ, ਤਾਂ ਹੀ ਲੈਣੇ ਆ।
ਨਹੀਂ ਪਏ ਹੋਣਗੇ।
ਵੱਡੀ ਅਸੀਂ ਕੱਦ ਕੁੱਦ ਆ ਗਈ।
ਇਹ ਆ ਕਿ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ।
ਬੱਚੀ ਤਿਆਰ ਹੋ, ਅਸੀਂ ਵਿਕੇ 55,000 ਦੀ।
ਠੀਕ ਆ।
ਫਿਰ ਬਾਹਰ ਨੂੰ ਦੇ ਆਪਣਾ ਸਾਂਭ ਲਿਆ।
ਆਲੂ ਪੱਠੇ ਪੱਠੇ ਦਿਹਾੜੀ ਅਸੀਂ ਇਹਦੇ ਨਾਲ ਹੋ ਨੇ ਖੇਡ ਲਾਂਗੇ, ਖੇਡ ਲੂਗੀ।
ਠੀਕ ਹੈ ਜੀ।
ਬਥੇਰੇ ਹੁਣ ਪੱਠੇ ਪੁੱਠੇ ਬਰਸਨ ਬਰਸਨ ਲਾ ਦੇ, ਹੁਣ ਨਹੀਂ ਗੱਲ ਕੋਈ।
ਉਹ ਆ ਵੇਲੇ ਆ ਗਏ ਬਰਸਨ ਆ।
ਬਾਕੀ ਇਹ ਆ ਕਿ ਗੱਭਣਾਂ ਇੱਥੇ ਆ ਕੇ ਪਾਸ ਕਰਕੇ ਖੜੋ ਤੇ ਸੂਈਆਂ ਦੀ ਚਵਾਈ ਕਰਕੇ ਖੜੋ। ਤੇ ਇਹਦਾ
ਵੇਖੋ, ਜੇ ਕੋਈ ਆਨਲਾਈਨ ਆਉਂਦਾ ਉਦਾਂ ਸਾਡਾ ਆਨਲਾਈਨ,
ਬਾਕੀ ਜੇ ਕੋਈ ਵੀ
ਹਾਂਜੀ।
ਉਹਦੀ ਥਾਂ ਦੀ ਗਰੰਟੀ ਹੋ ਸਾਡੀ, ਕੋਈ ਨੁਕਸੋ ਹੀ ਜ਼ਿੰਮੇਵਾਰ ਹੋਵਾਂਗੇ।
ਅੱਛਾ। ਅੱਛਾ।
ਜਿਹੜਾ ਇੱਥੇ ਆ ਜਾਂਦਾ ਨਾ, ਉਹ ਤਸੱਲੀ ਕਰਕੇ ਲੈ ਜੇ,
ਹਾਂਜੀ। ਤਸੱਲੀ ਕਰਕੇ ਲੈ ਜਾਓ, ਉਹਦੀ ਕੋਈ ਗਰੰਟੀ ਨਹੀਂ।
ਉਹਦੀ ਕੋਈ ਗਰੰਟੀ ਨਹੀਂ। ਜਿਹੜਾ ਆਨਲਾਈਨ ਖੜਦਾ ਉਹਦੀ ਸਾਡੀ ਗਰੰਟੀ ਹੋਊਗੀ, ਜੇ ਨੁਕਸ ਨਿਕਲਦਾ ਤਾਂ ਅਸੀਂ
ਮੈਂ ਕਿਹਾ ਵੀਰ ਭਰਾ ਡੰਗਰ ਛੱਡਦਾ ਗੱਭਣ ਲਵਾ ਕੇ ਤੇ ਗੱਡੀ ਫੇਰ ਤੋਰੇ, ਡੰਗਰਾਂ ਦਾ ਪਾਸ ਕਰ ਦੇ।
ਪਾਸ ਕਰ।
ਹਾਂ, ਫੇਰ ਹੋਊ ਤੇ ਉਸੇ ਗੱਡੀ 'ਚ ਵਾਪਸ ਲਾ ਦੇ।
ਅੱਛਾ, ਪਹਿਲਾਂ ਪਾਸ ਕਰ।
ਲੈ
ਅੱਛਾ,
ਹਾਂ, ਕਿਰਾਇਆ ਹੀ।
ਕਿਰਾਇਆ ਹੀ ਦੇਵਾਂਗੇ।
ਗੱਬਣ ਕੋਈ ਜਾਂਦਾ ਵਾ ਉਦੋਂ ਹੀ ਜੇ ਫੇਲ ਆ।
ਉਦੋਂ ਪਾਸ ਕਰਦੇ ਫੇਰ ਗੱਡੀ ਤੋਰੇ, ਤੇ ਜੇ ਡੰਗਰ ਫੇਲ ਹੈ ਤੇ ਲਾਦੇ, ਕਿਰਾਇਆ ਹੀ ਦੇਵਾਂਗੇ ਆਪੇ।
ਅੱਛਾ। ਅੱਛਾ, ਉਹਦਾ ਹਫਤੇ ਦਾ ਟਾਈਮ ਹੈ।
ਬਾਕੀ ਜਿਹੜੀ ਤੋਕੜ ਗੱਭਣ ਮਈ, ਉਹਦਾ ਹਫ਼ਤੇ ਦਾ ਟਾਈਮ ਆ। ਹਫ਼ਤੇ ਤੱਕ ਮਈ ਖਾਲੀ ਨਿਕਲਦੀ ਆ, ਸਾਨੂੰ ਫੋਨ ਕਰਨ ਦੀ ਲੋੜ ਨਹੀਂ ਆ, ਲੱਦ ਕੇ ਘਰੇ ਭੇਜ ਦਿਓ, ਆਪਣੇ ਪੈਸੇ ਲੈ ਜਾਓ, ਕਿਰਾਇਆ ਦੋਵਾਂ ਪਾਸੇ ਦਾ ਹੀ ਦੇਵਾਂ।
ਠੀਕ ਹੈ। ਅੱਛਾ, ਤੇ
ਨਹੀਂ ਦੇਵਾਂਗੇ ਜੇ ਖਾਲੀ ਨਿਕਲੇ ਤੇ।
ਦਿਨ ਪੰਜ ਸੱਤ ਇੱਧਰ ਹੋ ਜਾਣ, ਉੱਧਰ ਹੋ ਜਾਣ, ਡਾਕਟਰ ਦੱਸਣ ਦੇ ਉੱਕੀ ਨਹੀਂ ਖਾਲੀ ਨਿਕਲੂਗੀ ਮਹੀਨੇ ਦਾ ਫਰਕ, ਹਫ਼ਤੇ ਤੋਂ ਬਾਅਦ
ਉਹ ਨਹੀਂ ਕੋਈ ਤੇ ਹਫਤੇ ਤੋਂ ਬਾਅਦ ਕੋਈ ਨਹੀਂ।
ਖਾਲੀ
ਬਾਕੀ ਕੋਈ
ਤੇ ਇਹਦਾ ਮੁੱਲ?
ਨਿਕਲਦੀ ਨਹੀਂ ਕੋਈ ਵੀ ਅਗਲੀ।
ਨਿਕਲਦੀ ਨਹੀਂ, ਕਿਉਂਕਿ ਅਸੀਂ ਲਿਆਉਂਦੇ ਪਿੱਛੋਂ ਦੋ ਦੋ ਵਾਰੀ।
ਅੱਛਾ, ਆ ਚਲੋ ਆਹ ਚੈੱਕ ਕਰਾ ਲਈ, ਉਹ ਥੋੜਾ ਖਾਲੀ।
ਜਿਹੜੀ ਹੁਣ ਨਹੀਂ ਨਾ ਡਾਕਟਰ ਨੇ, ਜਿਹੜੀ ਡਾਕਟਰ ਨੇ ਮੈਂ ਕਲੀਅਰ ਨਹੀਂ ਕੀਤੀ ਅੱਜ, ਉਹਨੇ ਕਿਹਾ ਵੀ ਇਹ ਡੁੰਮ ਡੋਏ ਆ, ਉਹ ਅਸੀਂ ਉੱਕੀ ਖਾਲੀ ਦੱਸਤੀ ਆ।
ਹਾਂਜੀ ਹਾਂਜੀ, ਠੀਕ ਆ।
ਅਸੀਂ ਉਹ ਚੱਕਰ 'ਚ ਪਈਏ ਨਾ।
ਤੇ ਇਹਦਾ ਮੁੱਲ ਦੱਸ ਦਈਏ ਫਿਰ ਐਂਡਲੀ ਗਾਂ ਦਾ।
ਇਹਦਾ ਮੁੱਲ ਬਾਬਾ ਜੀ ਜਾਇਜ਼ ਆ, ਕੱਚੀ ਹਿਸਾਬ ਨਾਲ ਮਿਲੀ ਹੈ, 35 ਦੇ ਦਾਂਗੇ ਜੀ।
ਇਹ ਵੀ 32,000 ਦਾ ਹੁਣ ਬੱਛੀ 50 ਦੀ ਵਿਕੂ, ਜਿਹੜਾ ਵੀ ਦਿਨ ਸਾਂਭ ਲੂ।
35 ਦਿਨਾਂ ਦੇ 32,000 ਦੀ। ਅੱਛਾ,
ਜੇ ਅਸੀਂ ਸਾਂਭੀ ਹੀ ਵੇਚਾਂਗੇ, ਜੇ ਕੋਈ ਸਾਂਭੂ ਕੋਈ ਵੀ ਵੇਚ ਲੂ।
ਵੱਡੀ ਹੈ, ਛੋਟੀ ਨਹੀਂ ਆ, ਵੱਡੀ ਹੈ।
ਠੀਕ ਹੈ ਜੀ,
ਕੱਦ ਕੁੱਦ ਬੜਾ ਵੱਡਾ ਵਾ।
ਸਾਡੀ ਹੁਣ ਆਈ ਚਲੀ ਚੱਲ, ਜੇ ਕੋਈ ਲੈ ਜੂ ਭੈਣ ਭਰਾ ਤੇ ਫਿਰ ਸਤਿ ਸ੍ਰੀ
ਠੀਕ ਹੈ ਜੀ,
ਸਾਨੂੰ ਤਾਂ ਬਾਹਰੋਂ ਮਿਲਣੀ ਆ ਹੁਣ।
ਅਕਾਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਤਸੱਲੀ ਨਾਲ ਖੜੇ ਜੀ।
ਚਲੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।